ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੁਹਾਨੂੰ ਇਸ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ। ਜੇ ਗੱਲ ਕਰੀਏ, ਮੈਂ ਗੁਰਬਾਣੀ ਦਾ ਇੱਕ ਫਰਮਾਨ ਤੁਹਾਡੇ ਨਾਲ ਸ਼ੇਅਰ ਕਰਾਂ। ਕਹਿੰਦੇ ਨੇ, ਸਰਬ ਧਰਮੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਧਰਮ ਉਹ ਸਭ ਤੋਂ ਉੱਚਾ ਹੈ, ਗੁਰਬਾਣੀ ਕਹਿੰਦੀ ਹੈ, ਜਿਹਦੇ ਵਿੱਚ ਨਾਮ ਦੀ ਗੱਲ ਕੀਤੀ ਜਾਂਦੀ ਹੈ, ਨਾਮ ਜਪਣ ਦੀ ਗੱਲ ਕੀਤੀ ਜਾਂਦੀ ਹੈ। ਕਿਉਂਕਿ ਇਨਸਾਨੀ ਜਿਹੜਾ ਜਨਮ ਸਾਨੂੰ ਮਿਲਿਆ ਹੈ ਮਹਾਰਾਜ ਵੱਲੋਂ, ਅਕਾਲ ਪੁਰਖ ਵੱਲੋਂ, ਜੇ ਅਸੀਂ ਅਵਰ ਕਾਜ ਦੇ ਵਿੱਚ ਸਾਰਾ ਜਨਮ ਬਤੀਤ ਕਰ ਦਈਏ ਤੇ ਸਾਡਾ ਕੋਈ ਫਾਇਦਾ ਨਹੀਂ ਇਸ ਅ, ਦੁਨੀਆ ਦੇ ਵਿੱਚ ਆਉਣ ਦਾ। ਸਾਡੇ ਸਾਹਮਣੇ ਇੱਕ ਬਹੁਤ ਇੱਕ ਵੱਡਾ ਐਕਸਪੀਰੀਅੰਸ ਹੈ। ਜੇ ਗੱਲ ਕਰੀਏ, ਇੱਕ ਸ਼ਖਸ ਹੈ ਜਿਹੜੇ ਲੋਕਲ ਚੰਡੀਗੜ੍ਹ ਦੇ ਰਹਿਣ ਵਾਲੇ ਸੀਗੇ ਔਰ ਪਿਛਲੇ ਚੌਦਾਂ ਸਾਲਾਂ ਤੋਂ ਮੈਂ ਗੱਲ ਕਰ ਰਿਹਾ, ਅੱਜ ਦੋ ਹਜ਼ਾਰ ਚੌਵੀ ਸਨ ਚੱਲ ਰਿਹਾ ਹੈ, ਮੈਂ ਗੱਲ ਕਰ ਰਿਹਾ ਦੋ ਹਜ਼ਾਰ ਦਸ ਤੋਂ ਬਾਅਦ ਉਸ ਇਨਸਾਨ ਦੀ ਜਿਹੜੀ ਜ਼ਿੰਦਗੀ ਬਦਲ ਚੁੱਕੀ ਹੈ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਪਹਿਲਾਂ ਉਹ ਹਿੰਦੂ ਧਰਮ ਦੇ ਵਿੱਚ ਉਹਨਾਂ ਨੇ ਜਨਮ ਲਿਆ, ਪਰ ਕਹਿ ਲਓ ਸਾਡੇ ਸਾਹਮਣੇ ਕਈ ਇਹੋ ਜਿਹੇ ਇਨਸੀਡੈਂਟ ਆਉਂਦੇ ਆ ਜਿਨ੍ਹਾਂ ਕਰਕੇ, ਇਨਸੀਡੈਂਟਸ ਕਰਕੇ ਇੱਕ ਇਨਸਾਨ ਦੂਜੇ ਧਰਮ ਦੇ ਵਿੱਚ ਜਦੋਂ ਆਪਣਾ ਪਰਿਵਰਤਨ ਕਰਦਾ ਹੈ, ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦੇ ਆ ਕਿ ਜਦੋਂ ਦੂਸਰੇ ਧਰਮ ਵੱਲ ਉਹ ਅਹ, ਕਹਿ ਲਓ ਇਨਸਪਾਇਰ ਹੁੰਦਾ ਹੈ, ਉਹ ਕਾਰਨ ਕੀ ਹੁੰਦੇ ਆ, ਅੱਜ ਉਹ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸਾਡੇ ਜਿਹੜੇ ਸ਼ਖਸ ਹੈਗੇ ਆ ਜਿਹਨਾਂ ਦਾ ਨਾਮ ਸੀਗਾ ਪਹਿਲਾਂ jatin kumar, ਜਿਹੜੇ ਲੋਕਲ ਮੋਹਾਲੀ ਦੇ ਰਹਿਣ ਵਾਲੇ ਸੀਗੇ, ਪਰ ਅੱਜ ਉਹ ਜਤਿਨ ਸਿੰਘ ਖਾਲਸਾ ਦੇ ਨਾਂ ਤੋਂ ਇੱਕ ਬੜਾ ਫੇਮਸ ਚਿਹਰਾ ਅਸੀਂ ਹਮੇਸ਼ਾ ਦੇਖਦੇ ਹਾਂ। ਆਮ ਤੌਰ ਤੇ ਜੇ ਜਿਸੇ ਟਰਾਈ ਸਿਟੀ ਜਿਹੜੇ ਲੋਕ ਰਹਿ ਰਹੇ ਆ, ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ ਦੀ ਮੈਂ ਗੱਲ ਕਰਾਂ, ਜਦੋਂ ਇਸ ਸ਼ਹਿਰ ਦੇ ਵਿੱਚ ਕਦੇ ਅਸੀਂ ਦੇਖਦੇ ਨਗਰ ਕੀਰਤਨ ਨਿਕਲਦਾ ਜਾਂ ਕੋਈ ਧਾਰਮਿਕ ਸਮਾਗਮ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਆ, ਹਮੇਸ਼ਾ ਇੱਕ ਫੇਮਸ ਚਿਹਰਾ ਅਸੀਂ ਹਮੇਸ਼ਾ ਦੇਖਦੇ ਹਾਂ, ਬਾਣੇ ਵਿੱਚ ਉਹ ਸਿੰਘ ਤਿਆਰ ਬਰ ਤਿਆਰ ਹੁੰਦੇ ਆ। ਆਓ ਕੁਝ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਪੁੱਛਦੇ ਹਾਂ ਉਹਨਾਂ ਦਾ ਪੁਰਾਣਾ ਜੀਵਨ ਕਿਵੇਂ ਦਾ ਸੀ ਤੇ ਅੱਜ ਦਾ ਜੀਵਨ ਦੇ ਵਿੱਚ ਕੀ ਅੰਤਰ ਹੈ। ਅ, ਮੈਂ ਤੁਹਾਡੀ ਇੰਟਰੋਡਕਸ਼ਨ ਕਰਵਾ ਰਿਹਾ ਜਤਿਨ ਸਿੰਘ ਖਾਲਸਾ ਜੀ ਨਾਲ। ਜਤਿਨ ਜੀ, ਸਭ ਤੋਂ ਪਹਿਲਾਂ ਜੀ ਜਤਿਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਤਿਨ ਜੀ, ਅ, ਸਾਡੇ ਦਰਸ਼ਕਾਂ ਨੂੰ ਇਹ ਦੱਸੋ, ਦੇਖੋ ਧਰਮ ਸਾਰੇ ਅ, ਬਰਾਬਰ ਹੈ, ਕਿਸੇ ਨਾਲ ਸਾਡੀ ਕੋਈ ਹੀਨ ਭਾਵਨਾ ਨਹੀਂ। ਸਿੱਖ ਧਰਮ ਵੀ ਹਮੇਸ਼ਾ ਜਦੋਂ ਅਰਦਾਸ ਕਰਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ।
ਜੀ।
ਅੱਜ ਤੁਹਾਡੇ ਜਿਹੜੇ ਲਾਈਫ ਦਾ ਜਿਹੜਾ ਐਕਸਪੀਰੀਅੰਸ ਹੈ, ਜਿਹੜਾ ਦੋ ਹਜ਼ਾਰ ਦਸ ਤੋਂ ਪਹਿਲਾਂ ਦਾ ਸੀਗਾ ਤੇ ਹੁਣ ਦਾ ਚੌਦਾਂ ਸਾਲ ਦੇ ਵਿੱਚ ਕੀ ਅੰਤਰ ਆ, ਅੱਜ ਸਾਡੇ ਦਰਸ਼ਕ ਸੁਣਨਾ ਚਾਹੁੰਦੇ ਤੁਹਾਡੇ ਤੋਂ, ਦੱਸੋ ਜੀ।
ਹਮ। ਅ, ਪਹਿਲਾਂ ਮੰਨ ਲਓ ਕਿ ਅਸੀਂ ਜ਼ਿੰਦਗੀ ਕੱਟ ਰਹੇ ਸੀਗੇ, ਏਦਾਂ ਹੁੰਦਾ ਕਿ ਵੀ ਕੁਛ ਲਾਈਫ ਦੇ ਵਿਚਕਾਰ ਸੱਚਾਈ ਵੱਲ ਤੁਰਦੇ ਨਹੀਂ, ਤੁਰ ਨਹੀਂ ਰਹੇ ਸੀਗੇ ਨਾ।
ਹੂੰ ਹੂੰ ਹੂੰ
ਕੋਈ ਕਾਰਜ ਨਹੀਂ ਸੀਗਾ ਐਵੇਂ ਦਾ ਕਿ ਵੀ ਕੋਈ ਦੇਸ਼ ਤੇ ਅ, ਸੱਚਾਈ ਧਰਮ ਵਾਸਤੇ ਕੁਛ ਕਰਦੇ ਹੋਈਏ।
ਹੂੰ
ਦਸ ਤੋਂ ਪਹਿਲਾਂ ਇੱਦਾਂ ਦਾ ਜੀਵਨ ਸੀਗਾ ਕਿ ਆਪਣੇ ਵਾਸਤੇ ਜੀਣਾ ਹੁੰਦਾ, ਤੇ ਜਿਉਂ-ਜਿਉਂ ਮਹਾਰਾਜ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਸਿੱਖੀ ਦੇ ਸਿੱਖਾਂ ਦੇ ਪਰਿਵਾਰਾਂ ਨਾਲ ਸਾਂਝ ਵਧੀ, ਗੁਰੂ ਘਰ ਨਾਲ ਸਾਂਝ ਵਧੀ, ਸੇਵਾ ਹਨਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਮਹਾਰਾਜ ਨੇ ਸਿੱਖੀ ਬਖਸ਼ੀ ਆ, ਫਿਰ ਸਿੱਖੀ ਤੋਂ ਬਾਅਦ ਮਹਾਰਾਜ ਨੇ ਬੜੀ ਟੁੱਟ ਕੇ ਸਾਨੂੰ ਅੰਮ੍ਰਿਤ ਦੀ ਦਾਤ ਮਿਲੀ, ਮਹਾਰਾਜ ਨੇ ਸਾਡੀ ਬਾਂਹ ਫੜੀ ਹਨਾ।
ਹੂੰ
ਤੇ ਉਸ ਤੋਂ ਬਾਅਦ ਹੁਣ ਐਵੇਂ ਦਾ ਜੀਵਨ ਬਤੀਤ ਹੋਇਆ ਕੁਝ ਸਾਲਾਂ 'ਚ, ਜਿਵੇਂ ਬਾਣੀ ਪੜ੍ਹਦੇ ਹਾਂ, ਇਤਿਹਾਸ ਸੁਣਦੇ ਹਾਂ, ਹੁਣ ਐਵੇਂ ਲੱਗਦਾ ਕਿ ਵੀ ਹੁਣ ਮਕਸਦ ਹੈ ਜੀਵਨ ਦਾ ਹਨਾ, ਕਿ ਵੀ ਸੱਚ ਦੀ ਪ੍ਰਾਪਤੀ ਕਰਨੀ ਤੇ ਧਰਮ ਲਈ ਕੁਰਬਾਨ ਹੋ ਜਾਣਾ, ਇਹ ਸਾਡੇ ਜੀਵਨ ਦੇ ਮਕਸਦ ਬਣ ਚੁੱਕੇ ਨੇ ਕਿ ਵੀ ਇੱਦਾਂ ਜੀਣਾ ਹੁਣ ਅਸੀਂ ਅਸੀਂ ਜੀਣਾ ਭਾਈ ਤਾਰੂ ਸਿੰਘ ਜੀ ਵਾਂਗੂ ਜੀਣਾ, ਅਸੀਂ ਜੀਣਾ ਬਾਬਾ ਬੰਦਾ ਸਿੰਘ ਜੀ ਵਾਂਗੂ ਜੀਣਾ। ਸੋ ਇੱਦਾਂ ਦੇ ਸਾਡੀ ਸੋਚਣੀ ਬਣ ਚੁੱਕੀ ਹੈ, ਇਹ ਬਦਲਾਵ ਹੈਗਾ ਹੁਣ।
ਸੋ ਤੁਸੀਂ ਦੇਖ ਸਕਦੇ ਹੋ ਸਿੰਘ ਤਿਆਰ ਬਰ ਤਿਆਰ, ਕਿੰਨੇ ਸੋਹਣੇ ਲੱਗ ਰਹੇ, ਦਮਾਲਾ ਬੰਨਿਆ, ਚੜ੍ਹਦੀ ਕਲਾ ਵਾਲੇ ਸਿੰਘ ਹੈ। ਕਿਉਂਕਿ ਮੈਂ ਵੀ ਕੁਝ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੂੰਗਾ। ਮੈਂ ਜਿੰਨੀ ਵਾਰ ਵੀ ਇਹਨਾਂ ਨੂੰ ਮਿਲਿਆ, ਹਮੇਸ਼ਾ ਇਹਨਾਂ ਦੇ ਜਿਹੜਾ ਸੁਭਾਅ ਹੈ, ਬੜਾ ਸਬਰ ਤੇ ਸੰਤੋਖ ਇਹਨਾਂ ਵਿੱਚ ਰਹਿੰਦਾ। ਗੱਲ ਕਰਦੇ ਹਾਂ ਵੀ ਜਤਿਨ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਮਹਾਰਾਜ ਸਿੱਖੀ ਬਖਸ਼ੀ, ਅੰਮ੍ਰਿਤ ਦਾਤ ਬਖਸ਼ੀ, ਹਰ ਇਨਸਾਨ ਦੀ ਲਾਈਫ ਦੇ ਵਿੱਚ, ਜ਼ਿੰਦਗੀ 'ਚ ਇੱਕ ਇੱਕ ਸ਼ਖਸ ਜ਼ਰੂਰ ਹੁੰਦਾ ਜਿਹੜਾ ਉਹਦੇ ਲਾਈਫ ਦੇ ਵਿੱਚ ਤਬਦੀਲ ਕਰਨ ਦੇ ਵਿੱਚ ਮੇਨ ਰੋਲ ਹੁੰਦਾ।
ਹੂੰ
ਤੁਹਾਡੀ ਜ਼ਿੰਦਗੀ ਵਿੱਚ ਉਹ ਸ਼ਖਸ ਕੌਣ ਹੈ
ਅ ਸ਼ਖਸ ਮੇਰੇ ਮੇਰੇ ਨਾਲ ਬਹੁਤ ਸਾਰੇ ਨੇ, ਮਤਲਬ ਕਹਿ ਲਓ ਕਿ ਵੀ ਸਿੱਖੀ ਵੱਲ ਪ੍ਰੇਰਿਆ ਜਿਵੇਂ ਸਭ ਤੋਂ ਪਹਿਲੇ ਤਾਂ ਮਾਪਿਓ ਨੇ ਸਾਡੇ, ਮਾਤਾ ਪਿਤਾ ਜੀ, ਉਹਨਾਂ ਨੇ ਸਾਨੂੰ ਰੋਜ਼ਾਨਾ ਗੁਰਦੁਆਰੇ ਜਾਣ ਦੀ ਇੱਕ ਰੂਟੀਨ ਬੰਨ੍ਹ ਦਿੱਤੀ।
ਹੂੰ ਜਿਨ੍ਹਾਂ ਨੇ ਤੁਹਾਨੂੰ ਸਿੱਖੀ ਵੱਲ ਪ੍ਰੇਰਿਆ? ਹੂੰ
ਅਸੀਂ ਜਿਵੇਂ ਸ਼ਹੀਦਾਂ ਦੇ ਸਥਾਨ 'ਤੇ ਬਚਪਨ ਤੋਂ ਜਾਂਦੇ ਆ ਰਹੇ ਹਾਂ। ਜਦੋਂ ਸੈਵਨਟੀ ਵਨ ਅਸੀਂ ਰਹਿੰਦੇ ਸੀ ਮੋਹਾਲੀ 'ਚ, ਤੇ ਉੱਥੇ ਉੱਥੇ ਉਸ ਟਾਈਮ ਗੁਰਦੁਆਰਾ ਸਾਹਿਬ ਨਹੀਂ ਬਣਿਆ ਸੀਗਾ ਇਕਹੱਤਰ ਸੈਕਟਰ ਦੇ ਵਿੱਚ, ਔਰ ਡਿਵੈਲਪ ਹੋ ਰਿਹਾ ਸੀਗਾ।
ਹੂੰ
ਤੇ ਸ਼ਹੀਦਾਂ ਦੇ ਸਥਾਨ ਮਾਤਾ ਜੀ ਪਿਤਾ ਜੀ ਨੇ ਸਾਨੂੰ ਲੈ ਕੇ ਜਾਣਾ ਆਪਣੇ ਕੰਮਾਂ ਤੋਂ ਆ ਕੇ, ਨਾਲ ਹੀ ਸਾਨੂੰ ਫਿਰ ਸ਼ਾਮ ਨੂੰ ਸਾਡੇ ਉੱਥੇ ਜਾਣ ਦਾ ਪੱਕਾ ਰੂਟੀਨ ਸੀ ਸਾਡੀ। ਆਪ ਵੀ ਸੇਵਾ ਕਰਦੇ ਸੀ, ਸਾਨੂੰ ਵੀ ਉਹੀ ਰੂਟੀਨ 'ਤੇ ਲਾ ਦਿੱਤਾ ਉਹਨਾਂ ਨੇ। ਸੋ ਇੱਕ ਪਰਿਵਾਰ ਮਾਹੌਲ ਮਿਲ ਗਿਆ ਹਨਾ ਆਪਾਂ ਨੂੰ ਕਿ ਵੀ ਸਾਨੂੰ ਚਲੋ ਇੱਕ ਤਾਂ ਡਿਵੈਲਪ ਨਹੀਂ ਸੀਗਾ ਏਰੀਆ 'ਚ, ਲੋਕੀ ਘੱਟ ਰਿਹਾ, ਤੇ ਗੁਰੂ ਘਰ ਜਾ ਕੇ ਕਿਨੂੰ ਸਾਨੂੰ ਸੰਗਤ ਮਿਲ ਗਈ ਚੰਗੀ, ਤੇ ਸੇਵਾ ਕਰਨੀ ਉੱਥੇ, ਬਾਣੀ ਸੁਣਨੀ, ਅਰਦਾਸ ਯਾਦ ਹੋ ਜਾਣੀ ਆਪਣੇ ਆਪ ਹਨਾ।
ਇਹ ਜਤਿਨ ਜੀ ਇੱਕਦਮ ਚੇਂਜ ਹੋਇਆ ਤੁਹਾਡੀ ਜ਼ਿੰਦਗੀ ਵਿੱਚ? ਮੰਨ ਲਓ ਜਿਵੇਂ ਆਪਾਂ ਦੱਸ ਰਹੇ ਹਾਂ ਕਿ ਦੋ ਹਜ਼ਾਰ ਦਸ ਤੋਂ ਪਹਿਲਾਂ ਤੁਹਾਡਾ ਨਾਮ jatin kumar ਸੀ, ਤੁਸੀਂ ਹਿੰਦੂ ਧਰਮ ਦੇ ਜਨਮ ਲਿਆ, ਪਹਿਲਾਂ ਓਬਵੀਅਸਲੀ ਗੱਲ ਹੈ ਤੁਸੀਂ ਮੰਦਿਰ ਜਾਂਦੇ ਹੋਵੋਗੇ, ਤਾਂ ਇੱਕਦਮ ਕਿਵੇਂ ਚੇਂਜ ਆਇਆ, ਟਰਨ ਕਿਵੇਂ ਲਈ ਲਾਈਫ ਨੇ, ਟਰਨ ਕਿਵੇਂ ਲਿਆ ਕਿ ਇੱਕਦਮ ਤੁਸੀਂ ਪਲਟ ਕੇ ਗੁਰਦੁਆਰਾ ਸਾਹਿਬ ਸ਼ੁਰੂ ਕਰਤਾ, ਸਿੰਘ ਉਹ ਵੀ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ, ਕਿਵੇਂ ਅਟੈਚਮੈਂਟ ਹੋਈ ਸ਼ਹੀਦਾਂ ਸਿੰਘਾਂ ਦੇ ਸਥਾਨ ਤੋਂ?
ਹਾਂਜੀ, ਇਹ ਮੈਂ ਪਹਿਲੀ ਗੱਲ ਤਾਂ ਮਾਪਿਓ ਕਰਕੇ, ਮਾਤਾ ਪਿਤਾ ਸਾਨੂੰ ਤਾਂ ਪਤਾ ਨਹੀਂ ਸੀ, ਅਸੀਂ ਛੋਟੇ ਹੁੰਦੇ ਸੀਗੇ, ਬਹੁਤ ਛੋਟੇ ਸੀਗੇ, ਮਤਲਬ ਕਹਿ ਲਓ ਕਿ ਵੀ ਹੋਵਾਂਗੇ ਅਸੀਂ ਛੇ ਸੱਤ ਸਾਲਾਂ ਦੇ ਹੋਵਾਂਗੇ, ਮਾਪਿਆਂ ਨੇ ਗੁਰਦੁਆਰਾ ਸਾਹਿਬ ਲੈ ਜਾਣਾ ਸ਼ੁਰੂ ਕਰ।
ਹੂੰ
ਮਾਪਿਓ ਕਿਉਂ ਜਾਂਦੇ ਸੀ? ਕਿਉਂਕਿ ਮਦਰ ਦੇ ਬੈਕਗਰਾਉਂਡ ਜਿਹੜੇ ਨੇ ਉਹ ਪਿੱਛੇ ਕਿਤੇ ਨਾ ਕਿਤੇ ਸਿੱਖ, ਜਿਵੇਂ ਕਹਿ ਲਓ ਕਿ ਜਿੰਨੇ ਵੀ ਪਹਿਲਾਂ ਹਿੰਦੂ ਵੀ ਸੀਗੇ ਨਾ, ਜਿਹੜੇ ਪਾਕਿਸਤਾਨ ਤੋਂ ਆਏ ਨੇ, ਉਹਨਾਂ ਕੋਲ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਉਹ ਬਾਣੀ ਪੜ੍ਹਦੇ ਹੀ ਪੜ੍ਹਦੇ ਨੇ, ਠੀਕ ਹੈ।
ਹੂੰ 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 ਹੂੰ
ਉਹ ਕਹਿ ਸਕਦੇ ਉਹਨਾਂ ਵੀ ਕੇਸਾਧਾਰੀ ਸਿੱਖ ਨਹੀਂ, ਪਰ ਉਹ ਗੁਰਬਾਣੀ ਜ਼ਰੂਰ ਪੜ੍ਹਦੇ ਨੇ।
ਹੂੰ ਸ਼ਰਧਾ ਭਾਵਨਾ
ਸ਼ਰਧਾ ਪਾਣੀਪਤ ਨਾਨਕੇ ਪਰਿਵਾਰ ਦੇ ਰਹਿੰਦੇ ਸੀਗੇ ਨਾ, ਦਾਦਕਾ ਪਰਿਵਾਰ ਵੀ ਪਾਕਿਸਤਾਨ ਤੋਂ ਹੀ ਇੱਥੇ ਆ ਕੇ ਰਾਜਸਥਾਨ ਆਪਣਾ ਰਾਜਪੁਰੇ ਰਹੇ ਨੇ।
ਹੂੰ ਹੂੰ
ਤੇ ਮਾਤਾ ਦੀ ਮਾਤਾ ਦੇ ਪਿੱਛੇ ਬੈਕਗਰਾਉਂਡ ਤੇ ਥੋੜ੍ਹੇ ਸਿੱਖੀ ਦਾ ਸੀਗਾ ਪੈਰਾ, ਕਿ ਵੀ ਉਹ ਬਾਣੀ ਦਾ ਪ੍ਰਕਾਸ਼ ਮਹਾਰਾਜ ਦਾ, ਗੁਰੂ ਨਾਨਕ ਦੇਵ ਜੀ ਸਾਖੀਆਂ ਦਾ ਜਿਹੜੀ ਬਾਬਾ ਕੀ ਕਹਿੰਦੇ ਆਪਣਾ ਬਾਲਾ, ਹਾਂਜੀ, ਬਾਲਾ ਮਰਦਾਨਾ ਜੀ ਵਾਲੀ ਜਿਹੜੀ ਸਾਖੀ ਆ, ਉਹ ਸਾਡੇ ਨਾਨਕੇ ਪਰਿਵਾਰ 'ਚ ਅਸੀਂ ਜਦੋਂ ਪਿੰਡਾਂ ਜਾਂਦੇ ਸੀਗੇ ਤੇ ਸੁਣਾਈ ਜਾਂਦੀ ਸੀ ਸਾਨੂੰ, ਨਾਨੀ ਜੀ ਹੋਣੀ ਪਰਿਵਾਰ ਦੇ ਸਾਨੂੰ ਸੁਣਾਉਂਦੇ ਸੀ ਛੁੱਟੀਆਂ 'ਚ।
ਹੂੰ ਬਾਲਾ ਮਰਦਾਨਾ। ਹੂੰ ਹੂੰ
ਸੋ ਇਹ ਥੋੜੀ ਰੀਤ ਸੀਗੀ ਸਾਡੇ ਘਰ ਦੇ ਵਿੱਚ, ਪਰ ਪੱਕੇ ਤੌਰ ਤੇ ਨਹੀਂ ਸੀਗੀ ਕਿ ਵੀ ਹਾਂ ਵੀ ਸਿੱਖ ਬਣਨਾ ਹੀ ਬਣਨਾ, ਇਦਾਂ ਦੀ ਕੋਈ ਸਾਡੀ ਗੱਲ ਨਹੀਂ ਸੀ ਪਰਿਵਾਰ ਦੇ ਵਿੱਚ, ਨਾ ਦਾਦਕੇ ਪਰਿਵਾਰ ਸੀਗੀ ਨਾ ਨਾਨਕੇ ਸੀਗੀ।
ਠੀਕ। ਹੂੰ ਜਦ ਜੀ ਮੈਂ ਤੁਹਾਡਾ ਤੁਹਾਡੀ ਗੱਲ ਕੱਟੂੰਗਾ, ਤੁਹਾਨੂੰ ਕੀ ਲੱਗਦਾ ਕਿ ਗੁਰੂ ਮਹਾਰਾਜ ਨੇ ਜਦੋਂ ਸਾਨੂੰ ਖਾਲਸੇ ਪੰਥ ਜਦੋਂ ਅੰਮ੍ਰਿਤ ਦਾਤ ਬਖਸ਼ੀ ਹੈ, ਗੁਰੂ ਦੇ ਸਿੰਘ ਬਣਾਇਆ, ਮਹਾਰਾਜ ਨੇ ਸਾਨੂੰ ਆਰਡਰ ਕਿਸ ਚੀਜ਼ ਦਾ ਕੀਤਾ, ਸਾਨੂੰ ਸਿੱਖ ਬਣਨਾ ਕਿ ਸਿੰਘ ਬਣਨਾ? ਤੁਹਾਨੂੰ ਕੀ ਲੱਗਦਾ?
ਵੇਖੋ, ਮਹਾਰਾਜ ਬਾਣੀ ਚ ਆਪ ਹੀ ਸਾਨੂੰ ਸਮਝਾਉਂਦੇ ਨੇ ਨਾ, ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ।
ਹੂੰ ਹੂੰ
ਦੇਖੋ, ਸ਼ੁਰੂਆਤ ਤਾਂ ਸਿੱਖ ਤੋਂ ਹੀ ਹੋਣੀ ਹੈ, ਠੀਕ ਹੈ।
ਹੂੰ
ਸਿੱਖਣਾ ਜਦੋਂ ਸ਼ੁਰੂ ਕਰਤਾ, ਗੁਰਬਾਣੀ ਤੇ ਇਤਿਹਾਸ ਨੂੰ ਸੁਣਨਾ ਸ਼ੁਰੂ ਕਰਤਾ ਜਦੋਂ ਤੋਂ, ਤੇ ਆਟੋਮੈਟਿਕਲੀ ਸਿੱਖਦੇ ਸਿੱਖਦੇ ਅਸੀਂ ਸਿੰਘ ਵੱਲ ਹੀ ਜਾਵਾਂਗੇ।
ਹੂੰ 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 ਹੂੰ
ਸਿੱਖੀ ਸਿੱਖਿਆ, ਸਿੱਖ ਨੇ ਸਿੱਖਣਾ ਕਿੱਥੋਂ ਹੈ, ਬਟ ਗੁਰੂ ਨੇ ਕਲੀਅਰ ਕਰਤਾ ਸਾਨੂੰ ਕਿ ਸਿੱਖ ਨੇ ਸਿੱਖਣਾ ਕਿੱਥੋਂ ਹੈ, ਸਿੱਖੀ ਸਿੱਖਿਆ ਗੁਰੂ ਦੇ ਵਿਚਾਰ ਤੋਂ।
ਹੂੰ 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 ਹੂੰ
ਜਦੋਂ ਤੁਸੀਂ ਗੁਰੂ ਦੇ ਵਿਚਾਰ ਤੋਂ ਸਿੱਖਣਾ ਲਰਨ ਕਰਨਾ ਸ਼ੁਰੂ ਕਰਤਾ, ਇਤਿਹਾਸ ਸਿੱਖਣਾ ਸ਼ੁਰੂ ਕਰਤਾ, ਜਿਹੜੇ ਜਿਨ੍ਹਾਂ ਸਿੱਖਾਂ ਨੇ ਸਿੱਖਿਆ ਲੈ ਕੇ ਕਮਾਈ ਕੀਤੀ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰਤਾ, ਤੇ ਆਟੋਮੈਟਿਕਲੀ ਆਪਣੇ ਆਪ ਹੀ ਉਸ ਚੀਜ਼ ਦਾ ਪ੍ਰਭਾਵ ਪੈ ਕੇ ਤੁਸੀਂ ਸਿੰਘ ਹੀ ਸਿੰਘ ਵੱਲ ਜਾਓਗੇ।
ਹੂੰ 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 ਹੂੰ
ਜਦੋਂ ਸਿੰਘ ਸੱਜੋਗੇ ਤੇ ਜਦੋਂ ਸਿੰਘ ਸੱਜ ਕੇ ਫਿਰ ਸਿੱਖਿਆ ਨੂੰ ਕਮਾਓਗੇ, ਫਿਰ ਤੁਸੀਂ ਖਾਲਸਾ ਵੀ ਉਖਾਓਗੇ, ਠੀਕ ਹੈ।
ਹੂੰ ਹੂੰ ਤੁਹਾਡੇ ਜਤਿਨ, ਜਿਵੇਂ ਤੁਸੀਂ ਦੱਸਿਆ ਕਿ ਦੋ ਹਜ਼ਾਰ ਦਸ ਤੋਂ ਬਾਅਦ ਤੁਸੀਂ ਸ਼ੁਰੂ ਕੀਤਾ ਸਿੰਘ ਸ਼ਹੀਦਾਂ ਜਾਣਾ, ਤੁਹਾਡੇ ਮਦਰ ਫਾਦਰ ਨੇ ਲੈ ਕੇ ਜਾਣਾ ਸ਼ੁਰੂ ਕੀਤਾ।
ਨਹੀਂ, ਦੋ ਹਜ਼ਾਰ ਦਸ ਤੋਂ ਅਸੀਂ ਪਹਿਲਾਂ ਤੋਂ ਜਾ ਰਹੇ ਹਾਂ, ਬਚਪਨ ਅਸੀਂ ਬ- ਮਤਲਬ ਬਚਪਨ ਵਿੱਚ ਜਦੋਂ ਅਸੀਂ ਮੋਹਾਲੀ ਸ਼ਿਫਟ ਹੋਏ ਹਾਂ ਜਾਂ ਮਾਪੇ ਮੇਰੇ ਇੱਥੇ ਆਏ ਆ, ਕੁਝ ਸਾਲਾਂ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਗੁਰੂ ਘਰ 'ਚ ਨਾਲ ਜੋੜਨਾ ਸ਼ੁਰੂ ਕਰਤਾ।
ਪਹਿਲਾਂ ਤੋਂ ਜਾਣਾ, ਪਹਿਲਾਂ ਤੋਂ। ਹੂੰ ਹੂੰ ਹੂੰ
ਇਹ ਤਕਰੀਬਨ ਲੰਮਾ ਟਾਈਮ ਹੈ, ਇਹ ਨਹੀਂ ਕਿ ਵੀ ਕੱਲ ਕੱਲ ਮੈਂ ਗੁਰਦੁਆਰੇ ਸ਼ੁਰੂ ਕੀਤਾ ਦਸ ਵਿੱਚ ਤੇ ਗਿਆਰਾਂ ਵਿੱਚ ਮੈਂ ਅੰਮ੍ਰਿਤ ਛਕ ਲਿਆ, ਇਦਾਂ ਨਹੀਂ ਹੋਇਆ।
ਹੂੰ ਹੂੰ
ਇਹਦੇ ਵਿੱਚ ਸਮਾਂ ਹੈਗਾ, ਬਹੁਤ ਸਮਾਂ ਹੈਗਾ।
ਸਮਾਂ ਲੱਗ
ਕभी ਮੈਂ ਅ, ਛੋਟੇ ਹੁੰਦੀ ਕਲਾਸ ਦੇ ਵਿੱਚ ਲੈ ਲਓ ਕਿ ਵੀ ਅਸੀਂ ਗੁਰਦੁਆਰੇ ਜਾ ਰਹੇ ਹਾਂ, ਰੂਟੀਨ 'ਚ ਰੋਜ਼ ਜਾ ਰਹੇ ਹਾਂ, ਸੰਗਤ ਹੋ ਰਹੀ ਹੈ, ਮੁੜ ਕੇ ਉਹ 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 ਪੈਰਾ ਛੱਡ ਵੀ ਦਿੱਤਾ ਗਿਆ, ਗੁਰਦੁਆਰਾ ਸਾਹਿਬ ਛੱਡ ਵੀ ਗਿਆ, ਨਹੀਂ ਗਏ ਹਨਾ।
ਹੂੰ
ਜਦੋਂ ਸ਼ਿਫਟ ਹੋਏ ਇਕੱਤਰ ਤੋਂ, ਜਦੋਂ ਇਕੱਤਰ ਦਾ ਗੁਰਦੁਆਰਾ ਬਣ ਗਿਆ, ਫਿਰ ਹੋਰ ਰੂਟੀਨ ਬੈਟਰ ਹੋ ਗਈ ਸਾਡੀ।
ਹੂੰ
ਸਕੂਲ ਜਾਣ ਤੋਂ ਪਹਿਲਾਂ ਅਸੀਂ ਅ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਅ, ਹੋ ਕੇ ਵੇਖਣਾ ਮਹਾਰਾਜ ਨੂੰ, ਫਿਰ ਘਰ ਆ ਜਾਣਾ, ਫਿਰ ਪ੍ਰਸ਼ਾਦਾ ਛਕਣਾ, ਸਕੂਲ ਜਾਣ ਤੋਂ ਬਾਅਦ ਸ਼ਾਮੀ ਆ ਕੇ ਫਿਰ ਮਹਾਰਾਜ ਦਾ ਸੁਖਾਸਨ ਕਰਾਉਣਾ, ਇਹ ਸਾਰੀ ਸੇਵਾ ਮਹਾਰਾਜ ਅਸੀਂ ਨਾਲ ਜਾ ਕੇ ਅ, ਕਰਦੇ ਰਹੇ ਹਾਂ।
ਹੂੰ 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 ਹੂੰ
ਤੇ ਫਿਰ ਇੱਕ ਸਮਾਂ ਆਉਂਦਾ ਕਿ ਵੀ ਅਸੀਂ ਉੱਥੋਂ ਸ਼ਿਫਟ ਹੁੰਦੇ ਹਾਂ ਤੇ ਅਸੀਂ ਕਿਸੇ ਹੋਰ ਇਲਾਕੇ 'ਚ ਚੱਲ ਜਾਂਦੇ ਹਾਂ, ਉੱਥੋਂ ਗੁਰਦੁਆਰਾ ਵੀ ਸਾਡਾ ਦੂਰ ਹੋ ਜਾਂਦਾ, ਫਿਰ ਮੈਂ ਗਲਤ ਸੰਗਤ 'ਚ ਹਾਂ, ਮੇਰਾ ਧਿਆਨ ਉੱਧਰ ਨਹੀਂ ਹੈਗਾ।
ਹੂੰ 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 ਹੂੰ
ਪਰ ਮਹਾਰਾਜ ਨੇ ਫਿਰ ਬਾਂਹ ਫੜ ਲਈ, ਫਿਰ ਕਿਸੇ ਤਰੀਕੇ ਅ, ਯਾਦ ਬਣ ਗਈ ਕਿ ਵੀ ਯਾਰ ਮਹਾਰਾਜ ਮੇਰਾ ਤਾਂ ਉੱਧਰ ਪਿਆਰ ਜ਼ਿਆਦਾ, ਕਿ ਵੀ ਸਿੱਖੀ ਵੱਲ ਜ਼ਿਆਦਾ ਪਿਆਰ ਆ।
ਹੂੰ ਹੂੰ ਹੂੰ
ਮੰਦਿਰ ਵੀ ਜਾਂਦੇ ਸੀ ਪਰ ਉਹ ਤੋਂ ਪਹਿਲਾਂ ਤੇ ਸਾਡਾ ਕੋਈ ਸਮਝ ਨਹੀਂ ਆਉਂਦੀ ਸੀ ਕੀ ਕੀ ਮਿਲਣਾ ਸਾਨੂੰ, ਕੀ ਮਿਲਦਾ ਪਿਆ।
ਹੂੰ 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 ਕੀ ਚੀਜ਼ ਚੰਗੀ ਲੱਗਦੀ ਤੁਹਾਨੂੰ ਸਿੱਖੀ ਵਿੱਚ? ਮਤਲਬ ਜੇ ਆਪਾਂ ਦੇਖੀਏ ਲੋਕਾਂ ਦੀ ਜਿਹੜੀ ਵਿਚਾਰਧਾਰਾ ਜਾਂ ਸਿੱਖੀ ਸਾਡੇ ਸਿਧਾਂਤ, ਅੱਜ ਗੱਲ ਕਰੀਏ, ਅਸੀਂ ਦੇਖਦੇ ਹਾਂ ਆਮ ਤੌਰ ਤੇ ਕਿ ਗੁਰੂ ਨਾਨਕ ਸਾਹਿਬ ਨੇ ਵੀਹ ਰੁਪਏ ਦਾ ਲੰਗਰ ਲਾਇਆ।
ਹਮੇਸ਼ਾ ਅਸੀਂ ਦੇਖਦੇ ਹਾਂ ਕਿ ਲੰਗਰ ਚੱਲਦਾ ਅ, ਕਿਸੇ ਅ, ਲੋੜਵੰਦ ਪਰਿਵਾਰਾਂ ਲਈ ਵੀ, ਜਾਂ ਜਦੋਂ ਕੋਈ- ਕੋਈ ਗੁਰਪੁਰਬ ਆਉਂਦੇ ਆ ਜਾਂ ਸ਼ਹੀਦੀ ਗੁਰਪੁਰਬ ਆਉਂਦੇ, ਹਰ ਥਾਂ ਅਸੀਂ ਦੇਖਦੇ ਸੜਕਾਂ ਤੇ ਲੰਗਰ ਲਾਏ ਹੁੰਦੇ ਆ, ਤਾਂ ਕਿ ਜਿਹੜਾ ਭੁੱਖਾ, ਜਿਹੜਾ ਲੋੜਵੰਦ ਆ, ਉਹਨੂੰ ਆਪਾਂ ਜਲ ਛਕਾ ਸਕੀਏ, ਰੋਟੀ ਛਕਾ ਸਕੀਏ, ਲੰਗਰ ਪਾਣੀ ਕਰਾ ਸਕੀਏ।
ਜੀ।
ਕਿਆ ਇਹੀ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਇੱਕ ਇਨਸਪਾਇਰੇਸ਼ਨ ਇੰਸਪੀਰੇਸ਼ਨ ਦਾ ਇੱਕ ਸਾਧਨ ਬਣੀਆਂ ਸੀ ਜਾਂ ਹੋਰ ਵੀ ਕੋਈ ਚੀਜ਼ ਸੀ?
ਨਹੀਂ, ਹੋਰ ਕਾਰਨ ਨੇ ਇਹਦੇ। ਮੈਨੂੰ ਸਭ ਤੋਂ ਜ਼ਿਆਦਾ ਇੰਸਪਾਇਰ ਜਿਹੜਾ ਕੀਤਾ ਨਾ, ਮੈਨੂੰ ਸਿੱਖ ਪਰਿਵਾਰਾਂ ਨੇ ਕੀਤਾ। ਮੇਰੇ ਲਾਗੇ ਤਾਗੇ ਜਿਹੜੇ ਪਰਿਵਾਰ ਰਹਿੰਦੇ ਸੀਗੇ ਜਾਂ ਮੇਰੇ ਜਿਹੜੇ ਗੁਰਦੁਆਰੇ ਜਾਣ ਵਾਲੀ ਸੰਗਤ ਸੀ ਜਿਨ੍ਹਾਂ ਨਾਲ ਮੈਂ ਵਿਚਰਿਆ, ਜਦੋਂ ਮੈਂ ਕੇਸ ਵੀ ਨਹੀਂ ਰੱਖੇ ਸੀ ਉਦੋਂ ਦੀ ਗੱਲ ਦੱਸ ਰਿਹਾ ਤੁਹਾਨੂੰ ਮੈਂ, ਉਦੋਂ ਐਦਾਂ ਮੈਨੂੰ ਮਹਿਸੂਸ ਹੁੰਦਾ ਸੀ ਜਦੋਂ ਮੈਂ ਸਿੱਖ ਸਿੱਖ ਕਿਸੇ ਘਰ ਸਿੱਖਾਂ ਦੇ ਘਰ ਗਿਆ ਤੇ ਉਹ ਮੈਨੂੰ ਐਦਾਂ ਟਰੀਟ ਕਰਦੇ ਸੀ ਕਿ ਜਿਵੇਂ ਮੈਂ ਉਹਨਾਂ ਦਾ ਹੀ ਬੱਚਾ, ਪਿਆਰ ਨਾਲ, ਠੀਕ ਹੈ।
ਹੂੰ। ਹੂੰ। ਹੂੰ।
ਉਹਨਾਂ 'ਚ ਇਹ ਨਹੀਂ ਫੀਲ ਆਉਂਦਾ ਸੀਗਾ ਕਿ ਵੀ ਉਹ ਕੋਈ ਵਖਰੇਵਾਂ ਕਰਦੇ ਨੇ ਜਾਂ ਹਨਾ, ਸਮਝ ਗਏ ਨਾ ਗੱਲ ਨੂੰ, ਕਿ ਵੀ ਬੱਚੇ ਨੂੰ ਜੇ ਕੁਝ ਪੁੱਛਿਆ ਤੇ ਉਹਨੇ ਮੈਨੂੰ ਵੀ ਆਫਰ ਕਰਨਾ, ਠੀਕ ਆ।
ਹੂੰ।
ਪੂਰਾ ਪਿਆਰ ਤੇ ਰਿਸਪੈਕਟ ਵਾਲਾ ਸੀਗਾ, ਭਾਵੇਂ ਮੈਂ ਹੇਅਰ ਕਟਿੰਗ ਸੀਗਾ, ਠੀਕ ਆ, ਉਹ ਮੈਨੂੰ ਪੂਰੀ ਪਿਆਰ ਕਰਦੇ।
ਹੂੰ।
ਤੇ ਇਹੀ ਡਿਫਰੈਂਸ ਮੈਨੂੰ ਇੱਕ ਹਿੰਦੂ ਪਰਿਵਾਰ 'ਚ ਦਿਖਿਆ। ਮੈਂ ਖੇਡਣ ਜਾਂਦਾ ਸੀਗਾ ਆਪਣੇ ਸਕੂਲ ਟਾਈਮ ਤੇ, ਤੇ ਉੱਥੇ ਉਹਨਾਂ ਪਰਿਵਾਰਾਂ ਨੇ, ਹਿੰਦੂ ਪਰਿਵਾਰ, ਮਤਲਬ ਮਾਫੀ ਚਾਹੁੰਦਾ, ਹਿੰਦੂ ਨਹੀਂ ਕਹਿਣਾ, ਉਹ ਉਹ ਪਰਿਵਾਰ ਜਿਹੜਾ ਸੀਗਾ, ਸਾਰੇ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਉਹ ਇੱਕ ਪਰਿਵਾਰ ਦੇ ਕਰਕੇ ਮੈਨੂੰ ਥੋੜਾ ਮਹਿਸੂਸ ਹੋਇਆ ਹਨਾ। ਤੇ ਉਹਨਾਂ ਪਰਿਵਾਰ ਦੇ ਪਿਤਾ ਨੇ ਮੈਨੂੰ ਝਿੜਕ ਦੇਣਾ ਕਿ ਹੁੰਦਾ ਕੀ ਸੀਗਾ, ਮੇਰਾ ਸਕੂਲ ਤੋਂ ਮੇਰਾ ਘਰ ਬਹੁਤ ਦੂਰ ਸੀਗਾ ਤੇ ਮੇਰੀ ਖੇਡਾਂ ਦਾ ਜਿਹੜਾ ਸਫ਼ਰ ਸੀਗਾ ਉਹ ਉਸ ਤੋਂ ਵੀ ਅੱਗੇ ਜਾਣਾ ਸੀ, ਲਈਅਰ ਵੈਲੀ।
ਹੂੰ। ਹੂੰ।
ਮੈਂ ਇਕਹੱਤਰ ਇੰਨਾ ਛੱਤੀ ਸੈਕਟਰ ਅਸੀਂ ਸਕੂਲ 'ਚ ਪੜ੍ਹਦੇ ਸੀਗੇ ਤੇ ਉਸ ਤੋਂ ਬਾਅਦ ਮੈਂ ਖੇਡਣ ਵਾਸਤੇ ਲਈਅਰ ਵੈਲੀ ਜਾਣਾ ਹੁੰਦਾ ਸੀ। ਸੋ ਉਹ ਟਾਈਮ ਦੇ ਵਿੱਚ ਮੈਨੂੰ ਜਾਂ ਤਾਂ ਮੈਂ ਵਾਪਸ ਆ ਕੇ ਆਪਣੀ ਡਰੈਸ ਚੇਂਜ ਕਰਾਂਗਾ ਸਪੋਰਟਸ ਦੀ ਤੇ ਪ੍ਰਸ਼ਾਦਾ ਛਕਾਂਗਾ ਤੇ ਫਿਰ ਲਈਅਰ ਵੈਲੀ ਨਿਕਲਾਂਗਾ, ਜਾਂ ਮੇਰੇ ਕੋਲ ਇੱਕ ਆਪਸ਼ਨ ਛੱਤੀ ਦੇ ਨਾਲ ਸੈਂਤੀ ਮੇਰੇ ਇੱਕ ਮਿੱਤਰ ਦਾ ਘਰ ਸੀ।
ਹੂੰ। ਉਹ ਤੁਸੀਂ ਸਪੋਰਟਸ ਪਲੇਅਰ ਵੀ ਹੋ?
ਹਾਂਜੀ।
ਕਿਹੜੀ ਗੇਮ ਦੇ ਪਰਫੈਕਟ ਹੋ?
ਮੈਂ ਸਾਫਟਬਾਲ ਖੇਲਦਾ ਰਿਹਾ, ਮੈਂ ਅੰਡਰ ਸਤਾਰਾਂ ਦਾ ਖੇਡਿਆ।
Softball, ਅੱਛਾ।
ਉਸ ਤੋਂ ਬਾਅਦ ਮੈਂ ਜਦੋਂ ਕੇਸ ਕੇਸ ਰੱਖ ਲਏ, ਫਿਰ ਮੇਰੇ ਇੰਟਰਸਟ ਹੀ ਬਦਲ ਗਏ, ਫਿਰ ਮੈਂ ਖੇਡਾਂ ਹੀ ਛੱਡ ਦਿੱਤੀਆਂ ਸੀਗੀਆਂ। ਹਾਂਜੀ, ਉਸ ਟਾਈਮ ਮੈਂ ਪੂਰਾ ਸਪੋਰਟਸ ਤੇ ਸੀਗਾ ਤੇ ਉੱਥੇ ਉਹਨਾਂ ਦੇ ਘਰ ਮੈਂ ਜਾਣਾ, ਉੱਥੇ ਕੱਪੜੇ ਚੇਂਜ ਕਰਨੇ ਤੇ ਕਦੇ ਕਦਾਰ ਜਿਵੇਂ ਪ੍ਰਸ਼ਾਦਾ ਛਕ ਲੈਣਾ, ਤੇ ਉੱਥੋਂ ਜਦੋਂ ਉਹਨਾਂ ਦੇ ਪਿਤਾ ਨੇ ਉਸੇ ਟਾਈਮ ਆਉਣਾ ਤੇ ਉਹਨਾਂ ਨੇ ਥੋੜੀ ਜਿਹੀ ਈਰਖਾ ਕਰਨੀ ਕਿ ਝਿੜਕ ਦੇਣਾ।
ਹੂੰ। ਹੂੰ। ਹਾਂ।
ਇੱਕ ਵਾਰੀ ਮੇਰੇ ਥੱਪੜ ਵੀ ਲਾਤਾ ਉਹਨਾਂ ਨੇ ਵੀ ਤੂੰ ਇੱਥੇ ਕਿਵੇਂ ਹੈ ਨਾ, ਕੋਈ ਅ, ਇੱਥੇ ਕੋਈ ਘਰ ਹੈ, ਕੋਈ ਧਰਮਸ਼ਾਲਾ ਕਿ ਤੈਨੂੰ ਇੱਥੇ ਖਵਾਈ ਜਾਵਾਂਗੇ?
ਹਾਂ। ਹਾਂ।
ਤੇ ਅਸੀਂ ਮਾਈਂਡ ਨਹੀਂ ਕੀਤਾ, ਪਰ ਮਹਿਸੂਸ ਹੋਇਆ ਕਿ ਯਾਰ ਇੱਥੇ ਔਰ ਉੱਥੇ 'ਚ ਕਿੰਨਾ ਫਰਕ ਹੈ। ਇਹ ਪਰਿਵਾਰ ਤੇ ਉਹ ਪਰਿਵਾਰਾਂ 'ਚ ਫਰਕ ਹੈ। ਇਹ ਪਰਿਵਾਰ ਸਿੱਖ ਵਾਲੇ ਪਰਿਵਾਰ ਨੇ, ਇਹ ਦਸਤਾਰਾਂ ਵਾਲੇ ਪਰਿਵਾਰ ਨੇ, ਤੇ ਇਹਨਾਂ 'ਚ ਇਹ ਡਿਫਰੈਂਸ ਆ।
ਹੂੰ।
ਤੇ ਉਹਦੇ ਨਾਲ ਫਿਰ ਹੋਰ ਬਦਲਾਅ ਆਉਣਾ ਸ਼ੁਰੂ ਹੋਇਆ ਕਿ ਨਹੀਂ ਯਾਰ, ਇਹ ਸਚਿਆਰੇ ਨੇ, ਇਹਨਾਂ 'ਚ ਗੁਰਦੁਆਰੇ ਜਾਂਦੇ ਆ ਤੇ ਅਸੀਂ ਸਰਵ ਕਰਦੇ ਆ, ਇਹ ਹਿਊਮੈਨਿਟੀ ਲਈ ਜ਼ਿਆਦਾ ਸੁਚੇਤ ਨੇ, ਇੱਕ ਇੱਕ ਏਕਤਾ ਦੀ ਗੱਲ ਇਹਨਾਂ 'ਚ ਜ਼ਿਆਦਾ ਵਾ, ਠੀਕ ਆ।
ਹੂੰ। ਤੁਸੀਂ ਜਤਿਨ ਜੀ ਗੱਲ ਕੀਤੀ ਸੀ ਕਿ ਜਦੋਂ ਮੇਰੀ ਸੰਗਤ ਭਟਕੀ, ਉਦੋਂ ਮੈਂ ਗਲਤ ਪਾਸੇ ਜਾ ਰਿਹਾ ਸੀ, ਮੈਨੂੰ ਮੇਰੀ ਮਹਾਰਾਜ ਬਾਂਹ ਫੜ ਲਈ। ਸਿੰਘ ਸ਼ਹੀਦਾਂ ਨਾਲ ਤੁਹਾਡਾ ਲਗਾਵ ਹੈ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਰਹੇ ਹੋ। ਕੀ ਲੱਗਦਾ, ਇੱਕ ਮੇਰਾ ਸਵਾਲ ਹੈ, ਆਮ ਤੌਰ ਤੇ ਅਸੀਂ ਦੇਖਦੇ ਹਾਂ ਸਮਾਜਿਕ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਜਿਹੜੇ ਜਿਹੜਾ ਸਿੱਖ ਪੰਥ ਹੈ, ਸਿੱਖ ਕੌਮ ਦੇ ਜਿਹੜੇ ਲੋਕ ਹੈ, ਆਪਣੇ ਚ ਕਈ ਅੱਡ ਅੱਡ ਵਿਚਾਰਧਾਰਾ ਦੇ ਲੋਕ ਬੈਠੇ ਆ ਜਿਹੜੇ ਕਹਿੰਦੇ ਆ ਸ਼ਹੀਦਾਂ ਸਿੰਘਾਂ ਦੇ ਪਹਿਰੇ ਨਹੀਂ ਹੁੰਦੇ। ਮੰਨ ਲਓ ਕਹਿੰਦੇ ਆ, ਇੱਕ ਮੰਨਦੇ ਆ ਪਹਿਰੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਫੀਲ ਹੁੰਦਾ ਪਿਆਰ ਹੈ, ਲਗਾਵ ਹੈ ਸਿੱਖੀ ਨਾਲ।
ਤੁਹਾਨੂੰ ਕੀ ਲੱਗਦਾ ਕਿ ਕੋਈ ਇਹੋ ਜਿਹੀ ਤਾਕਤਾਂ ਸੀਗੀਆਂ ਜਿਹੜੀਆਂ ਤੁਹਾਡੇ ਮਗਰ ਸੀਗੀਆਂ ਜਾਂ ਉਹ ਆਪ ਚਾਹੁੰਦੀਆਂ ਸੀ ਕਿ ਨਹੀਂ, ਇਹਨੂੰ ਆਪਾਂ ਸਿੱਖ ਬਣਾਉਣਾ ਹੈ, ਇਹ ਸਾਡਾ ਸਾਡਾ ਪੁੱਤਰ ਹੈ, ਸਾਡਾ ਪੁੱਤ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ? ਤੁਹਾਨੂੰ ਲੱਗਦਾ ਮਹਾਰਾਜ ਡਿਊਟੀ ਲਾਈ ਹੋਣੀ ਸਿੰਘਾਂ ਸ਼ਹੀਦਾਂ ਦੀ?
ਦੇਖੋ,
ਇਹ ਅੰਦਰਲਾ ਸਵਾਲ ਹੈ, ਆਤਮਿਕ ਸਵਾਲ।
ਗੱਲ ਹੈ ਕਿ ਵੀ ਸੀਰੀਅਸਲੀ ਇਦਾਂ ਹੀ ਹੈ ਕਿ ਵੀ ਮੈਂ ਪਹਿਲਾਂ ਜਦੋਂ ਅੰਮ੍ਰਿਤ ਛਕਦਾ ਤੇ ਸਿੱਧਾ ਹੇਮਕੁੰਟ ਸਾਹਿਬ ਮਹਾਰਾਜ, ਅੰਮ੍ਰਿਤ ਛਕਣ ਤੋਂ ਪਹਿਲਾਂ ਮਹਾਰਾਜ ਨੇ ਹੇਮਕੁੰਟ ਸਾਹਿਬ ਲੈ ਕੇ ਜਾਂਦਾ ਮੈਨੂੰ, ਤੇ ਜਦੋਂ ਅੰਮ੍ਰਿਤ ਛਕ ਲਿਆ ਤੇ ਮੇਰੇ ਘਰ ਦੇ ਮੇਰੇ ਨਾਲ ਨਹੀਂ ਆਉਂਦੇ, ਪਰ ਮੇਰੇ ਮਨ 'ਚ ਹੈਗਾ ਮੈਂ ਜਾਣਾ ਹੀ ਜਾਣਾ, ਤੇ ਹੇਮਕੁੰਟ ਸਾਹਿਬ ਮਹਾਰਾਜ ਕੋਲ ਗਿਆ ਹੀ ਗਿਆ। ਤੇ ਦੂਜੀ ਗੱਲ ਪਤਾ ਕੀ ਆ, ਮੈਂ ਮੇਰੇ ਨਾਲ ਹਰ ਹਰ ਆਪਾਂ ਕਹਿੰਦੇ ਆਪਣਾ ਇੱਕ ਮਿਸ਼ਰੀ ਕਾਲਜ ਆ ਤੁਹਾਡਾ ਹੈਗਾ, ਟਕਸਾਲ ਹੈਗੀ ਆ, ਠੀਕ ਆ, ਮੇਰਾ ਹਰ ਇੱਕ ਨਾਲ ਹੀ ਪ੍ਰੇਮ ਪਿਆਰ ਹੈ। ਮੈਨੂੰ ਕਦੇ ਵੀ ਉਹਨਾਂ ਦੀ ਜਿਹੜੀਆਂ ਇਸ਼ੂਜ਼ ਦੇ ਉੱਤੇ ਆਪਣਾ ਪੰਥ ਨਹੀਂ ਬੈਠਦਾ ਇਕੱਠੇ ਹੋ ਕੇ, ਤੇ ਮੈਂ ਕਦੇ ਉਸ 'ਚ ਮੈਨੇ ਪੈਂਦਾ ਹੀ ਨਹੀਂਗਾ, ਨਾ ਉਹ ਮੇਰੇ ਨਾਲ ਉਹ ਗੱਲ ਕਰਦੇ ਨੇ। ਉਹਨਾਂ ਨੂੰ ਪਤਾ ਕਿ ਇਹਨੇ ਪਿਆਰ 'ਚ ਰਹਿਣਾ ਸਿੱਖੀ ਦੇ, ਇਹਨੇ ਸਿੱਖੀ ਕਮਾਉਣ ਵਾਸਤੇ ਇਹ ਸਿੱਖੀ 'ਚ ਆਇਆ, ਮੈਂ ਇਸ਼ੂਜ਼ 'ਚ ਨਹੀਂ ਪੈਣਾ, ਠੀਕ ਹੈ। ਕਿਉਂ? ਕਿਉਂਕਿ ਇਹ ਪੰਥਕ ਮਸਲੇ ਨੇ, ਅਸੀਂ ਤਾਂ ਅਸੀਂ ਤਾਂ ਸਿੱਖੀ ਕਮਾਉਣ ਤੇ ਅਸੀਂ ਸੇਵਾਦਾਰ ਆ ਪੰਥ ਤੇ, ਹਨਾ, ਤੇ ਸਾਨੂੰ ਜਦੋਂ ਕੋਈ ਹੁਕਮ ਲੱਗੂਗਾ ਅਸੀਂ ਤਾਂ ਤਿਆਰ ਬਰ ਤਿਆਰ ਆ ਉਸ ਵਾਸਤੇ। ਪਰ ਇਸ ਇਸ਼ੂ ਤੇ ਹੀ ਬੈਠ ਕੇ ਆਪਾਂ ਬਹਿਸ ਹੀ ਜਾਈਏ, ਤੇ ਮੈਂ ਮੈਨੂੰ ਕਦੇ ਬਹਿਸ 'ਚ ਪਿਆ ਹੀ ਨਹੀਂ ਕਿਸੇ ਨਾਲ, ਮੇਰੇ ਨਾਲ ਕਦੇ ਕੋਈ ਪੈਂਦੇ। ਮੈਂ ਹੁਣ ਦਲਾਂ 'ਚ ਵੀ ਗਿਆ ਨਿਹੰਗ ਸਿੰਘਾਂ ਦੇ, ਹਨਾ, ਜਦੋਂ ਮੈਂ ਬਾਣਾ ਸਜਾਇਆ ਉਸ ਤੋਂ ਪਹਿਲਾਂ ਦਲਾਂ ਪੰਥਾਂ 'ਚ ਜਾ ਕੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਪੜਾਵਾਂ 'ਚ ਰਹਿ ਕੇ ਉੱਥੇ ਰਿਹਾ, ਉਹਨਾਂ ਨੇ ਕਦੇ ਨਹੀਂ ਮੇਰੇ ਨਾਲ ਕੋਈ ਗੱਲ ਕੀਤੀ ਏਦਾਂ ਦੀ, ਬੜੇ ਪ੍ਰੇਮ ਨਾਲ। ਮੈਂ ਵੇਖਿਆ ਕਿ ਵੀ ਉਹ ਅਸਲ 'ਚ ਜਿਹੜੀ ਗੱਲਾਂ ਮੈਂ ਇਤਿਹਾਸ 'ਚ ਪੜ੍ਹਦਾ ਜਾਂ ਮੈਂ ਇਤਿਹਾਸ ਦੀ ਚੀਜ਼ਾਂ ਨੂੰ ਵੇਖਦਾ, ਉਹ ਅਸਲ ਜ਼ਿੰਦਗੀ 'ਚ ਉਹ ਬਤੀਤ ਵੀ ਕਰ ਰਹੇ ਨੇ ਨਿਹੰਗ ਸਿੰਘ। ਉਹ ਦਲ ਪੰਥ ਜਿਹੜੇ ਆਪਣੇ ਸਿੰਘ ਨੇ ਉਹ ਉਦਾਂ ਹੀ ਬਤੀਤ ਕਰ ਰਹੇ ਨੇ। ਲੋਕ ਪੁਲਿਸ ਤੋਂ ਪਹਿਲਾਂ ਸਿੰਘਾਂ ਕੋਲ ਆ ਰਹੇ ਨੇ ਉਹਨਾਂ ਦੇ ਪੜਾਵਾਂ ਤੇ। ਮੈਂ ਉਸ ਪੜਾਵਾਂ 'ਚ ਰਹਿ ਕੇ ਦੇਖ ਰਿਹਾ ਕਿ ਲੋਕ ਸਾਰੀ ਆਪਣੀ ਪ੍ਰੋਬਲਮਾਂ ਲੈ ਕੇ ਇਹਨਾਂ ਕੋਲ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਵੀ ਇਹਨਾਂ ਨੂੰ ਕੁਝ ਨਹੀਂ ਆਉਂਦਾ। ਆਪਾਂ ਇੱਥੇ ਸ਼ਹਿਰ 'ਚ ਬੈਠੇ ਉਹਨਾਂ ਨੂੰ ਕਹਿੰਦੇ ਕਿ ਉਹ ਤਾਂ ਉਹ ਹਨਾ ਨਹੀਂ ਕੋਈ ਜਾਣਦੇ, ਪੜ੍ਹੇ ਲਿਖੇ ਨਹੀਂ ਹੈਗੇ, ਪਰ ਉਹ ਪੜ੍ਹੇ ਨਾ ਲਿਖੇ ਹੋਣ ਵੀ ਕਰਕੇ ਪਰ ਉਹਨਾਂ 'ਚ ਇੱਕ ਕੀ ਕਹਿੰਦੇ ਉਹਨੂੰ ਸੁਲ੍ਹਾ ਕਰਾਉਣ ਦੀ ਗੱਲ ਜਾਂ ਰਿਸਪੌਂਸਿਬਿਲਟੀ ਦੀ ਗੱਲ ਉਹਨਾਂ 'ਚ ਹੈਗੀ ਆ।
ਬਾਣਾ ਕਦੋਂ ਤੋਂ ਪਾਣਾ ਸ਼ੁਰੂ ਕੀਤਾ ਜਤਿਨ ਜੀ? ਕਦੋਂ ਤੁਸੀਂ ਬਾਣਾ ਧਾਰਿਆ, ਪੱਕਾ ਮਨ ਬਣਾ ਲਿਆ?
ਹਾਂਜੀ, ਪੱਕਾ ਤਾਂ ਮਹਾਰਾਜ ਨੇ ਕੀਤਾ, ਅਸੀਂ ਤਾਂ ਕੱਚੇ ਹੀ ਹਾਂ, ਹਲੇ ਵੀ ਕੱਚੇ ਹੀ ਹਾਂ। ਤੇ ਦੋ ਹਜ਼ਾਰ ਪੰਦਰਾਂ ਵਿੱਚ ਚੌਦਾਂ ਵਿੱਚ ਮੈਂ ਉੱਥੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਗਿਆਨੀ ਮਹਿਤਾਬ ਸਿੰਘ ਜੀ ਉਹਨਾਂ ਕੋਲ ਭੰਬੋਈ ਪਿੰਡ ਉਹਨਾਂ ਕੋਲ ਰਹਿਣ ਨੂੰ ਗਿਆ ਸੀਗਾ। ਮੇਰੀ ਗੁਰਮੁਖੀ 'ਚ ਚੰਗੀ ਨਹੀਂ ਸੀਗੀ ਪੜ੍ਹਨ ਦੇ ਵਿੱਚ, ਜਿੰਨਾ ਮਾਤਾ ਜੀ ਉਹਨਾਂ ਸਿਖਾਇਆ ਸੀ ਉਹ ਮੈਂ ਪੜ੍ਹਦਾ ਸੀਗਾ, ਪਰ ਕਿਤੇ ਨਾ ਕਿਤੇ ਮੈਨੂੰ ਫੀਲ ਹੁੰਦਾ ਸੀ ਮੈਂ ਸ਼ਾਇਦ ਗਲਤ ਪੜ੍ਹਦਾ ਜਦੋਂ ਤੱਕ ਸੰਥਿਆ ਨਾ ਲਿੱਤੀ। ਫਿਰ ਮੈਂ ਉੱਥੇ ਸੰਥਿਆ ਲੈਣ ਲਈ ਗਿਆ ਸੀਗਾ ਭਾਈ ਸਾਹਿਬ ਕੋਲ, ਤੇ ਫਿਰ ਉੱਥੋਂ ਮੇਰਾ ਮਨ ਸ਼ੁਰੂ ਤੋਂ ਬਣਿਆ ਹੀ ਹੋਇਆ ਸੀਗਾ। ਮੇਰਾ ਤੁਹਾਨੂੰ ਮੈਂ ਦੱਸਦਾ, ਮੇਰੇ ਨਾਨਕਿਆਂ ਨੇ ਮੇਰੇ ਦੋ ਵਾਰ ਕੇਸ ਕਟਾਏ, ਮੈਂ ਕੇਸ ਰੱਖੇ ਤੇ ਕਹਿੰਦੇ ਨਹੀਂ ਤੂੰ ਸਿੱਖ ਬਣ ਸਕਦਾ, ਤੂੰ ਵਾਲ ਬਾਅਦ ਚੋਂ ਘਟਾ ਲੇਗਾ, ਤੈਨੂੰ ਨਹੀਂ ਬਣਨ ਦੇਣਾ। ਮੈਂ ਛੋਟਾ ਸੀਗਾ, ਸੱਤਵੀਂ ਚ ਸੀਗਾ, ਅੱਠਵੀਂ ਸੀਗਾ, ਉਹਨਾਂ ਨੇ ਨਹੀਂ ਰੱਖਣ ਦਿੱਤੇ। ਦੋ ਵਾਰੀ ਮੈਂ ਛੁੱਟੀਆਂ ਗਰਮੀਆਂ ਗਿਆ ਤੇ ਉਹਨਾਂ ਨੇ ਕੇਸ ਕਟਾ ਤੇ। ਤੀਜੀ ਵਾਰ ਮੈਂ ਮਨਾ ਕਰਤਾ ਕਿ ਮੈਂ ਨਾਨਕੇ ਜਾਣਾ ਹੀ ਨਹੀਂਗਾ। ਨੌਵੀਂ ਕਲਾਸ ਦੀ ਛੁੱਟੀਆਂ 'ਚ ਮੈਂ ਨਾਨਕੇ ਗਿਆ ਨਹੀਂਗਾ। ਦਸਵੀਂ ਕਲਾਸ ਜਦੋਂ ਹੋਇਆ ਤੇ ਫਿਰ ਮੇਰੇ ਕੇਸ ਜਦੋਂ ਵੱਡੇ ਹੋ ਗਏ, ਜੂੜਾ ਹੋ ਗਿਆ, ਫਿਰ ਉਹਨਾਂ ਦੀ ਹਿੰਮਤ ਨਹੀਂ ਹੋਈ। ਮਤਲਬ ਘਰਦੇ ਨੇ ਫਿਰ ਕਹਿੰਦੇ ਚਲੋ ਹੁਣ ਤੂੰ ਰੱਖ ਲਿਆ, ਤੈਨੂੰ ਅਸੀਂ ਅਸੀਸ ਦੇ ਦਿੰਦੇ ਹਾਂ, ਤੂੰ ਨਿਭਾਈ ਪੱਕਾ। ਤੇ ਫਿਰ ਉਹ ਏਦਾਂ ਏਦਾਂ ਕਹਾਣੀ ਸੀ ਵੀ ਏਦਾਂ ਨਹੀਂ ਕਿ ਵੀ ਬੜੇ ਆਰਾਮ ਨਾਲ ਹੋ ਗਿਆ ਕੰਮ।
ਇੱਕ ਇੱਕ ਪਰਿਵਾਰ ਜਦੋਂ ਕੱ- ਕੱਟੜ ਕਹਿ ਲਓ ਜਾਂ ਇੱਕ ਜਿਹੜੀ ਇੱਕ ਪਾਸੇ ਲੱਗਿਆ ਨਾ ਹਿੰਦੂ ਪਰਿਵਾਰ, ਅਹ ਪਰਿਵਾਰ ਨਾਲ ਦਾਦਕੇ ਵੀ ਸਾਰਾ ਹਿੰਦੂ ਆ, ਉਹ ਮਾਤਾ ਦੇ ਜਾਂਦਾ ਵਾ ਹਨਾ, ਤੇ ਨਾਨਕੇ ਦੇ ਵਿੱਚ ਇੰਨਾ ਪੱਕੀ ਸਿੱਖੀ ਵਾਲੇ ਨਹੀਂ ਹੈਗੇ, ਤੇ ਪ੍ਰੋਬਲਮਸ ਹੁੰਦੀਆਂ ਨੇ। ਹਾਂ।
ਜਤਿਨ, ਤੁਹਾਨੂੰ ਕੀ ਲੱਗਦਾ ਹੈ, ਆਪਾਂ ਕੱਟੜ ਵਰਡ ਯੂਜ਼ ਕਰਦੇ ਹਾਂ ਆਮ ਤੌਰ ਤੇ, ਜਿਹੜਾ ਇਹ ਅੱਖਰ ਹੈ, ਇਹ ਕਿੰਨਾ ਲੋਕਾਂ ਨੂੰ ਕੱਟੜਤਾ ਮਹਿਸੂਸ ਹੁੰਦੀ ਹੈ ਜਿਹੜੇ ਆਪ ਲੋਕ ਧਾਰਮਿਕ ਧਰਮ ਨਿਰਪੱਖ ਨਹੀਂ ਹੁੰਦੇ ਜਾਂ ਉਹ ਧਰਮੀ ਹੋਣਾ ਨਹੀਂ ਚਾਹੁੰਦੇ ਆਪਣੀ ਜ਼ਿੰਦਗੀ ਵਿੱਚ? ਇਹ ਮੈਨੂੰ ਐਂ ਹੀ ਜਾਪਦਾ ਕਿ ਇਹ ਉਹਨਾਂ ਲੋਕਾਂ ਨੂੰ ਕੱਟੜਵਾਦ ਜਾਂ ਮਹਿਸੂਸ ਹੁੰਦੀ ਹੈ। ਕਿ ਤੁਹਾਨੂੰ ਕੀ ਲੱਗਦਾ ਇਹ ਪਿੱਛੇ ਕੀ ਕਾਰਨ ਹੈ? ਲੋਕ ਅੱਜ ਕੱਲ੍ਹ ਦੇਖੋ, ਕਲਯੁਗ ਦਾ ਜ਼ਮਾਨਾ ਹੈ, ਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਕਿ ਆਪਾਂ ਆਪਣਾ ਜੀਵਨ ਵੇਸਟ ਕਰ ਰਹੇ ਹਾਂ ਫਾਲਤੂ ਦੇ ਕੰਮਾਂ ਦੇ ਵਿੱਚ, ਤੇ ਕੀ ਸੇਧ ਕੀ ਦੇਣਾ ਚਾਹੁੰਦੇ ਹੋ ਜੋ ਤੁਹਾਡਾ ਐਕਸਪੀਰੀਅੰਸ ਹੈ ਲਾਈਫ ਦਾ?
ਹੂੰ ਦੇਖੋ, ਅਹ ਮੈਨੂੰ ਇੱਦਾਂ ਲੱਗਦਾ ਕਿ ਵੀ ਕੱਟੜ ਜਿਹੜਾ ਚੀਜ਼ ਹੈ ਨਾ, ਉਹ ਇੱਕ ਡਿਸਪਲਿਨ ਦੇ ਵਿੱਚ ਵੀ ਆ ਜਾਂਦਾ। ਦੋਵੇਂ ਚੀਜ਼ਾਂ ਹੈਗੀਆਂ ਨੇ। ਲੋਕ ਕਿਸ ਤਰੀਕੇ ਵੇਖ ਰਹੇ ਨੇ ਉਹ ਵੀ ਡਿਪੈਂਡ ਕਰਦਾ ਹੈ ਨਾ। ਮੈਂ ਹੁਣ ਬਾਣਾ ਸਜਾ ਰਿਹਾ, ਸ਼ਹਿਰ 'ਚ ਰਹਿਣਾ, ਹੋ ਸਕਦਾ ਮੇਰੇ ਨਾਲ ਦਾ ਸਿੱਖ ਜਿਹੜਾ ਮੈਨੂੰ ਕਹੇ ਕਿ ਯਾਰ ਇਹ ਤਾਂ ਅਹ, ਬਾਣੇ ਤੋਂ ਇਲਾਵਾ ਕੁਛ ਪਾਉਂਦਾ ਹੀ ਨਹੀਂਗਾ, ਇਹ ਕੱਟੜ ਹੈ, ਬਾਹਲਾ ਹੀ ਕੱਟੜ ਹੈ, ਮੈਨੂੰ ਇਦਾਂ ਕਹਿ ਸਕਦੇ ਨੇ ਲੋਕ ਹਨਾ।
ਹੂੰ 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 ਹੂੰ
ਪਰ ਕੀ ਪਤਾ ਉਹ ਉਹਨੂੰ ਇਹ ਸਮਝ, ਮਤਲਬ ਉਹ ਇਦਾਂ ਸੋਚਦਾ, ਪਰ ਮੇਰੇ ਮਨ 'ਚ ਤਾਂ ਮੇਰਾ ਪਿਆਰ ਹੈ, ਮੈਨੂੰ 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 ਮਾਣ ਆ ਕਿ ਮੈਨੂੰ ਮਹਾਰਾਜ ਨੇ ਬਾਣਾ ਬਖਸ਼ ਦਿੱਤਾ ਤੇ ਮੈਂ ਸਜਾ ਰਿਹਾ।
ਹੂੰ ਹੂੰ
ਤੇ ਇਹ ਦਰ- ਇਹ ਦ੍ਰਿਸ਼ਟੀ ਹੈ ਵੇਖਣ ਦੀ ਲੋਕਾਂ ਦੀ ਤੇ ਸਾਡੀ ਸਮਝ ਹੈ।
ਹੂੰ ਹੂੰ
ਇਹ ਹੌਲੀ ਹੌਲੀ ਜਿਹੜੇ ਪਰਦੇ ਆਪੇ ਚੁੱਕੇ ਜਾਂਦੇ ਜਦੋਂ ਤੁਸੀਂ ਸੱਚਾਈ ਵੱਲ ਤੁਰਦੇ ਹੋ।
ਤੁਸੀਂ ਗੱਲ ਕਰ ਰਹੇ ਹੋ, ਅ, ਦਰਸ਼ਕਾਂ ਨੂੰ ਅਸੀਂ ਇਹ ਵੀ ਦੱਸਣਾ ਚਾਹਾਂਗੇ, ਜਿਹੜੇ ਲੋਕ ਨਿਹੰਗ ਸਿੰਘਾਂ ਤੋਂ ਖੈਰ ਖਾਂਦੇ ਆ, ਬਹੁਤ ਦੇਖੇ ਆ ਅਸੀਂ, ਇੰਟਰਵਿਊ ਕੀਤੇ ਆ, ਜਿਹੜੇ ਉਹਨਾਂ ਨੂੰ ਭੰਗੀ ਕਹਿੰਦੇ ਆ ਜਾਂ ਅ, ਹੋਰ ਵੀ ਕਈ ਗਲਤ ਵਰਡ ਯੂਜ਼ ਕਰਦੇ ਆ। ਜਤਿਨ ਜੀ, ਤੁਹਾਨੂੰ ਕੀ ਲੱਗਦਾ, ਜਦੋਂ ਗੁਰੂ ਸਾਹਿਬ ਆਪ ਇੱਕ ਸਰੀਰ ਰੂਪ ਵਿੱਚ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ, ਹੋਰ ਸਾਡੇ ਜਿਹੜੇ ਗੁਰੂ ਸਨ ਸਾਰੇ, ਜਿਹੜੇ ਸਿੱਖ ਉਹਨਾਂ ਨਾਲ ਵੱਸਦੇ ਸੀਗੇ, ਖਾਲਸਾ ਪੰਥ ਜਦੋਂ ਅੰਮ੍ਰਿਤ ਛਕਾਇਆ ਮਹਾਰਾਜ, ਉਸ ਤੋਂ ਬਾਅਦ ਕਿਆ ਉਹ ਸਾਡੇ ਵਰਗੇ ਸਿੱਖ ਸੀ ਜਿਹੜੇ ਪੈਂਟਾਂ ਕਮੀਜ਼ਾਂ ਲਏ ਜਾਂ ਬਾਣੇ ਵਾਲੇ ਸਿੰਘ ਸੀਗੇ? ਇਹ ਅਸੀਂ ਲੋਕਾਂ ਨੂੰ ਇਹ ਕਲੈਰੀਫਾਈ ਕਰਨਾ, ਕਿਉਂਕਿ ਜਿਹੜੇ ਲੋਕ ਬਾਣੇ ਵਾਲੇ ਸਿੰਘਾਂ ਤੋਂ ਨਫ਼ਰਤ ਕਰਦੇ ਆ ਕਿ ਇਹ ਨਿਹੰਗ ਸਿੰਘ ਹੈ ਜੀ, ਪਰ ਉਹਨਾਂ ਦੀ ਚਾਨਣਾ ਪਾਉਣਾ ਇਸ ਚੀਜ਼ ਤੇ।
ਇਹ
ਅਸਲ 'ਚ ਜਦ ਮਹਾਰਾਜ ਅੱਜ ਸ- ਸਰੀਰਕ ਦੁਬਾਰਾ ਮਹਾਰਾਜ ਆ ਜਾਣ, ਕੋਈ ਮਹਾਰਾਜ ਹਜੂਰ ਸਾਹਿਬ ਵਿੱਚ ਅਲੋਪ ਹੋਏ ਆ, ਜੋਤੀ ਉਹਨੇ ਸਮਾਏ, ਪਰ ਉਹ ਉਹ ਸਿੱਖ ਕਿਹੋ ਜਿਹੇ ਸਨ ਜੋ ਮਹਾਰਾਜ ਦੇ ਨਾਲ ਸਨ? ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਇੱਦਾਂ ਲੱਗਦਾ ਕਿ ਜਿਹੜੇ ਮਹਾਰਾਜ ਕੋਲ ਆ ਗਏ ਬਸ ਉਹ ਮਹਾਰਾਜ ਦੇ ਹੀ ਹੋ ਗਏ ਸੀਗੇ, ਤੇ ਉਹਨਾਂ ਨੂੰ ਤਾਂ ਹੋਰ ਕਿਸੇ ਚੀਜ਼ ਦੀ ਅ, ਲੋੜ ਹੀ ਨਹੀਂ ਮਹਿਸੂਸ ਹੋਈ। ਜੋ ਮਹਾਰਾਜ ਗੁਰੂ ਨੇ ਕਹਿਤਾ ਤੇ ਉਸੇ ਦੇ ਉੱਤੇ ਚੱਲੇ ਆ, ਠੀਕ ਹੈ। ਤੇ ਗੁਰੂ ਸਾਹਿਬ ਨੂੰ ਤਾਂ ਉਹੀ ਸਿੱਖ ਪਿਆਰੇ ਹੋਣਗੇ। ਬਾਕੀ ਦੇਖੋ, ਅਹ ਜਿਹੜੀ ਜਿਹੜੀ ਪੁਰਾਤਨ ਸਮੇਂ ਦੀ ਗੱਲ ਹੈ ਕਿ ਪਹਿਲਾਂ ਕੱਪੜੇ ਕਿਵੇਂ ਪਾਉਂਦੇ ਸੀ, ਕੀ ਕਰਦੇ ਸੀ, ਹੈ ਨਾ, ਉਹ ਤਾਂ ਉਦੋਂ ਦੀ ਗੱਲਾਂ ਨੇ। ਗੁਰੂ ਦੇ ਨਿਕਟੀ ਸਿੱਖ ਜ਼ਰੂਰ ਇੱਦਾਂ ਦੇ ਹੋਣਗੇ ਜੋ ਗੁਰੂ ਨੇ ਕਿਹਾ ਉਹੀ ਮੰਨਣਾ, ਗੁਰੂ ਦੇ ਕਹਿਣ ਤੇ ਕੁਝ ਵੀ ਕਰਨ ਨੂੰ ਤਿਆਰ ਨੇ। ਫਿਰ ਗੁਰੂ ਨੇ ਜੋ ਪਹਿਨਵਾਇਆ ਤੇ ਉਹੀ ਪਹਿਨਣਗੇ, ਉਹ ਵੀ ਜੋ ਕੱਪੜੇ ਦਿੱਤੇ ਮਹਾਰਾਜ ਜਾਂ ਜੋ ਕੱਪੜੇ ਪਹਿਨਾਏ ਨੇ ਉਹੀ ਪਹਿਨਣਗੇ। ਇਸ ਤੋਂ ਇਲਾਵਾ ਤਾਂ ਨਹੀਂ ਕੋਈ ਪਹਿਨ ਸਕਦਾ। ਜਾਂ ਕੋਈ ਕੋਈ ਮਹਾਰਾਜ ਨੇ ਕੋਈ ਕੰਮ ਦਿੱਤਾ ਹੋਵੇ, ਗੁਪਤ ਕੰਮ ਦਿੱਤਾ ਹੋਵੇ, ਤੇ ਹੋ ਸਕਦਾ ਪਹਿ- ਪਹਿਰਾਵਾ ਬਦਲ ਕੇ ਗਏ ਹੋਣ ਕਿਤੇ, ਪਰ ਮਹਾਰਾਜ ਦੇ ਨਾਲ ਰਹਿਣ ਵਾਲੇ ਤਾਂ ਮਹਾਰਾਜ ਵਰਗੇ ਹੀ ਹੋਣਗੇ ਨਾ। ਮਹਾਰਾਜ ਦੀ ਆਖਿਆ ਆਖੇ ਲੱਗਣ ਵਾਲੇ ਸਿੱਖ, ਮਹਾਰਾਜ ਦੀ ਦ੍ਰਿਸ਼ਟੀ ਵਾਲੇ ਸਿੱਖ ਸਾਰੇ ਮਹਾਰਾਜ ਵਰਗੇ ਹੀ ਹੋਣਗੇ, ਉਹਨਾਂ ਵਰਗੇ ਦਿਖਦੇ ਹੋਣ।
ਅੱਜ ਜੀਵਨ ਤੁਹਾਡਾ ਕਿਵੇਂ ਦਾ ਹੈ, ਜਤਿਨ ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈਗੇ ਆ, ਕੀ ਮਹਿਸੂਸ ਕਰਦੇ ਹੋ ਅੱਜ ਸਿੱਖੀ ਅਹ, ਜਦੋਂ ਮਹਾਰਾਜ ਤੁਹਾਨੂੰ ਬਖਸ਼ੀ ਹੈ, ਕਿੰਨਾ ਕੁ ਚੇਂਜ ਆ ਗਿਆ ਲਾਈਫ ਜ਼ਿੰਦਗੀ 'ਚ?
ਜਦੋਂ ਮਹਾਰਾਜ ਨੇ ਅਹ, ਸਿੱਖੀ ਬਖਸ਼ੀ ਆ, ਉਸ ਤੋਂ ਬਾਅਦ ਦਸਤਾਰ ਦੀ ਸੇਵਾ ਨਾਲ ਹੀ ਬਖਸ਼ਤੀ ਸੀਗੀ। ਪਹਿਲਾਂ ਤਾਂ ਦੋ ਹਜ਼ਾਰ ਗਿਆਰਾਂ ਦੇ ਵਿਚਕਾਰ, ਅਹ, ਮਤਲਬ ਪਹਿਲਾਂ ਨੌ ਨੌ ਤੋਂ ਜਦੋਂ ਅੰਮ੍ਰਿਤ ਨਹੀਂ ਵੀ ਛਕਿਆ ਸੀ, ਦੋ ਹਜ਼ਾਰ ਨੌ ਤੋਂ ਲੈ ਕੇ ਦਸ ਤੱਕ ਆਪਾਂ ਮੋਹਾਲੀ, ਚੰਡੀਗੜ੍ਹ, ਟਰਾਈ ਸਿਟੀ ਸਾਰੇ ਚ ਦਸਤਾਰ ਦੀ ਸੇਵਾ ਨਿਭਾਈ ਮਹਾਰਾਜ ਨੇ। ਉਹ ਸਵਾ ਲੱਖ ਹੀ ਨਿਭਾਉਂਦਾ ਸੀ। ਪਹਿਲਾਂ ਜੌਬ ਵੀ ਕਰਨੀ, ਫਿਰ ਪੜ੍ਹਦੇ ਵੀ ਸੀ, ਜੌਬ ਵੀ ਕਰਦੇ, ਉਹੀ ਉਹੀ ਜੌਬ 'ਚ ਪੈਸੇ ਲਾ ਕੇ, ਬੈਨਰ ਲਾ ਕੇ, ਗੁਰਦੁਆਰਿਆਂ ਨਾਲ ਗੱਲ ਕਰਕੇ ਕੈਂਪ ਆਰਗੇਨਾਈਜ਼ ਕਰਨੇ ਕਿ ਨੌਜਵਾਨਾਂ ਨੂੰ ਦਸਤਾਰ ਦੀ ਲੋੜ ਹੈ। ਤੇ ਇੱਕ ਇਨਸੀਡੈਂਸ ਹੋਇਆ ਸੀ, ਉਸ ਤੋਂ ਮੈਨੂੰ ਮਹਿਸੂਸ ਹੋਇਆ ਕਿ ਇਹ ਚੀਜ਼ ਨੂੰ ਸਿਖਾਉਣ ਦੀ ਲੋੜ ਹੈ ਲੋਕਾਂ ਨੂੰ।
ਅੱਜ ਤੁਸੀਂ ਸ਼ਸਤਰਧਾਰੀ ਹੋ, ਗਾਤਰੇ ਤੁਹਾਡੇ ਸ੍ਰੀ ਸਾਹਿਬ ਹੈ, ਕਿਰਪਾਨ ਹੈ, ਸ਼- ਖੰਜਰ ਵੀ ਤੁਸੀਂ ਪਾਇਆ। ਕੀ ਲੱਗਦਾ ਤੁਹਾਨੂੰ ਜਿਹੜੇ ਅਹ, ਮੈਂ ਗੱਲ ਕਰਾਂਗਾ ਪਿਛਲੇ ਸਮੇਂ ਦੌਰਾਨ ਇੱਕ ਯੋਧਾ ਉੱਠਿਆ ਸੀ ਸੂਰਮਾ, ਮੈਂ ਗੱਲ ਕਰਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਤਕਰੀਬਨ ਜੇ ਅਸੀਂ ਗੱਲ ਕਰੀਏ ਛੇ ਮਹੀਨੇ ਦੇ ਵਿਚਕਾਰ ਚਾਰ ਹਜ਼ਾਰ ਮੁੰਡਿਆਂ ਨੂੰ, ਨੌਜਵਾਨਾਂ ਨੂੰ ਅੰਮ੍ਰਿਤ ਛਕਾਤਾ ਸੀ, ਗੁਰੂ ਦੇ ਲੜ ਲਾਇਆ ਸੀਗਾ। ਤੁਹਾਨੂੰ ਕੀ ਲੱਗਦਾ ਅੱਜ ਉਹ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਕਿਸ ਚੀਜ਼ ਦਾ ਹਰਜਾਨਾ ਉਹਨੂੰ ਭਰਨਾ ਪੈ ਰਿਹਾ?
ਹਰਜਾਨਾ ਨਹੀਂ ਵਾਹਿਗੁਰੂ ਜੀ, ਇਹ ਵੀ ਇਹ ਵੀ ਕਮਾਈ ਹੈ ਉਹਨਾਂ ਦੀ।
ਹੂੰ।
ਦੇਖੋ ਮਹਾਰਾਜ ਜੇ ਕਿਸੇ ਨੂੰ ਤੋਰਦੇ ਆ, ਸਿੱਖੀ ਦੇ ਸਿੱਖੀ ਦੇ ਇੰਨੀ ਅਹ, ਉਹਨਾਂ ਦੇ ਨਾਲ ਪ੍ਰਤਾਪ ਸੀਗਾ ਚੱਲਦਾ ਹਨਾ। ਤੇ ਜੇ ਅੱਜ ਉਹ ਉੱਥੇ ਬੈਠੇ ਵੀ ਆ ਤਾਂ ਸਿੰਘ ਪਹਿਲਾਂ ਵੀ ਬੰਦੀ ਹੋਏ ਨੇ, ਭਾਈ ਜਗਤਾਰ ਸਿੰਘ ਹੁਆਰਾ ਵੀ ਬੰਦੀ ਨੇ, ਕਿੰਨੇ ਟਾਈਮ ਤੋਂ ਉਹ ਆਪਣੀ ਪੱਕੇ ਦ੍ਰਿੜ ਨੇ, ਉਹਨਾਂ ਨੂੰ ਕੋਈ ਅਹ, ਖਰੀਦ ਨਹੀਂ ਸਕਿਆ ਹਾਲੇ ਤੱਕ।
ਹੂੰ।
ਤੇ ਇਹ ਵੀ ਉਹਨਾਂ ਦਾ ਇੱਕ ਮਹਾਰਾਜ ਨੇ ਹੀ ਪਹਿਰਾ ਲਾਇਆ ਹਨਾ। ਆਏਗਾ ਸਮਾਂ, ਮਹਾਰਾਜ ਬਖਸ਼ਣਗੇ ਉਹਨਾਂ ਨੂੰ ਵੀ ਹਨਾ। ਤੇ ਇਹ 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 ਇੱਕ ਸਾਡੇ ਸਿੱਖਾਂ ਦੀ ਸਾ- ਪਹਿਲੀ ਗੱਲ ਤਾਂ ਇਹ ਹੈ ਨਾ, ਅਸੀਂ ਸਿੱਖਾਂ ਨੇ ਗੁਰੂ ਨੂੰ ਸਿਰ ਦਿੱਤਾ ਤੇ ਗੁਰੂ ਦੇ ਹਵਾਲੇ ਕਰਤਾ ਤੇ ਗੁਰੂ ਦੀ ਮਰਜ਼ੀ ਹੈ ਹੁਣ ਜਿੱਦਾਂ ਮਰਜ਼ੀ ਤੋਂ।
ਹੂੰ।
ਗੱਲ ਤਾਂ ਸਾਡੀ ਹੈ ਕਿ ਅਸੀਂ ਨਿਭਣਾ, ਅਸੀਂ ਨਿਭਾਉਣਾ ਹੈ ਹਨਾ। ਸਿਰ ਸਿਰ ਤਲੀ ਤੇ ਧਰ ਕੇ ਗੁਰੂ ਨੇ ਸਾਡਾ ਸਿਰ ਮੰਗਿਆ ਕਿ ਆਪਣਾ ਸਿਰ ਦੇ ਦਿਓ ਸਾਨੂੰ, ਜਿੰਨੇ ਪ੍ਰੇਮ ਦੀ ਖੇਡ ਖੇਡਣੀ ਹੈ ਨਾ। ਤੇ ਅਸੀਂ ਤਾਂ ਸਿਰ ਦਿੱਤਾ ਮਹਾਰਾਜ ਨੂੰ, ਤੇ ਮਹਾਰਾਜ ਹੁਣ ਜਿੱਧਰ ਨੂੰ ਤੋਰਨਗੇ ਅਸੀਂ ਉੱਚ ਭਾਣਾ ਮੰਨ ਕੇ ਉਸ ਨੂੰ ਮੰਨਣਾ ਤੇ ਚੱਲਣਾ ਉਸ ਤੇ। ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਚੱਲ ਰਹੇ ਨੇ।
ਸੋ ਦੇਖੋ, ਦਸਮ ਦੀ ਬਾਣੀ ਚ ਮਹਾਰਾਜ ਲਿਖਿਆ, ਕਹਿੰਦੇ ਰੂਸ ਚੀਨ ਹਿੰਦ ਮੇ ਚੜ੍ਹ ਆਵੈ, ਸੱਤਰ ਕਰੋੜ ਸੇ ਸਤਰਾਂ ਕਰੋੜ ਬਚ ਜਾਵੈ। ਮਹਾਰਾਜ ਦੇ ਬਚਨ ਹੈ ਸੌ ਸਾਖੀ 'ਚ ਕਿ ਇਹੋ ਜਿਹੀ ਹਵਾ ਚਲਾਵਾਂ ਕਿ ਜਿਸ ਜਿਹਦੇ ਉੱਪਰੋਂ ਹਵਾ ਲੱਗਦੀ ਰਹੂਗੀ ਉਹ ਸਿੰਘ ਸਜਦਾ ਰਹੇਗਾ। ਸਮਾਂ ਨੇੜੇ, ਅਸੀਂ ਦੇਖ ਰਹੇ ਹਾਂ ਕਿ ਹਰ ਪਾਸੇ ਧਰਨੇ ਕਿਤੇ ਨਾ ਕਿਤੇ ਲੱਗੇ ਹੋਏ ਆ।
ਜਤਿਨ ਜੀ, ਜਿਵੇਂ ਆਪਾਂ ਗੱਲ ਕੀਤੀ ਦਰਸ਼ਕਾਂ।
ਸੋ ਇਹ ਕੋਸ਼ਿਸ਼ ਸੀਗੀ ਸਾਡੀ ਕਿ ਤੁਹਾਡੇ ਨਾਲ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇੱਕ ਫੇਮਸ ਚਿਹਰਾ ਅਸੀਂ ਵੀ ਦੇਖਿਆ, ਕ- ਕਾਫੀ ਸਾਲੋਂ ਦੇਖ ਰਹੇ ਹਾਂ, ਹਮੇਸ਼ਾ ਜਦੋਂ ਧਾਰਮਿਕ ਸਮਾਗਮ ਹੁੰਦੇ, ਜਿਹੜੀ ਅਸੀਂ ਗੱਲ ਕੀਤੀ ਸੀਗੀ। ਜਤਿਨ ਜੀ, ਬਾਈ ਪ੍ਰੋਫੈਸ਼ਨ ਤੁਸੀਂ ਕੀ ਕਰਦੇ ਹੋ? ਔਰ ਕੋਈ ਸੁਣਨ ਚ ਆਇਆ ਸੀ ਕਿ ਤੁਸੀਂ ਤੁਹਾਡੀ ਕੋਈ ਐਨਜੀਓ ਚਲਾ ਰਹੇ ਹੋ, ਕੋਈ ਸੇਵਾ ਕਰਦੇ ਹੋ ਜਿਹਦੇ ਚ ਅ, ਆਪਾਂ ਕਿਸੇ ਹੋਰ ਨੌਜਵਾਨ ਨੂੰ ਜੋੜ ਸਕਦੇ ਹਾਂ ਨਾਲ ਤੁਸੀਂ?
ਅਹ ਹਾਂਜੀ ਵਾਹਿਗੁਰੂ ਜੀ, ਅਸੀਂ ਬੇਸਿਕਲੀ ਸ਼ੁਰੂ ਤੋਂ ਹੀ ਮੈਂ ਕਿਰਤ ਬਿਰਤ 'ਚ ਜੁੜਿਆ ਹੋਇਆ। ਪਹਿਲਾਂ ਅਹ, ਕੋਈ ਕੰਮ ਕੀਤੇ, ਫਿਰ ਪ੍ਰਾਪਰਟੀ ਪ੍ਰਾਪਰਟੀ ਵਾਲੇ ਵੀਰਾਂ ਨਾਲ ਵੀ ਮੈਂ ਕੰਮ, ਪ੍ਰਾਪਰਟੀ ਡੀਲਰ ਭਾਈ ਜਤ- ਵੀਰ ਜਤਿੰਦਰ ਵੀਰ ਜੀ ਹੈਗੇ ਨੇ, ਉਹਨਾਂ ਨਾਲ ਕੰਮ ਕੀਤਾ। ਤੇ ਕੁਦਰਤੀ ਮੇਰੀ ਇੱਕ ਸਕਿੱਲ ਡਿਵੈਲਪ ਹੋਈ ਸੀ ਐਡਵਰਟਾਈਜ਼ਮੈਂਟ ਦੇ ਵਿੱਚ। ਹੁਣ ਹੁਣ ਮੇਰੀ ਜੋ ਕਿਰਤ ਬਿਰਤ ਹੈਗੀ ਆ ਉਹ ਉਹੀ ਆ, ਮੈਂ ਅਕਾਲ ਸਾਹੀ ਐਡਵਰਟਾਈਜ਼ਿੰਗ ਕਰਕੇ ਕੰਪਨੀ ਬਣਾਈ ਹੋਈ ਆ ਆਪਣੀ, ਤੇ ਉਹਦੇ ਬਿਹਾਫ ਤੇ ਅਸੀਂ ਬ੍ਰਾਂਡਿੰਗ ਕਰਦੇ ਆ। ਹਸਪੀਟਲਸ ਹੋ ਗਏ, ਸਕੂਲ ਹੋ ਗਏ, ਗੁਰਦੁਆਰਾ ਸਾਹਿਬ ਦੇ ਜਿਹੜੇ ਬੈਨਰਸ, ਵੱਡੇ ਹੋਰਡਿੰਗਸ ਹੋ ਗਏ, ਉਹ ਸਾਰੇ ਅਸੀਂ ਲਗਾਉਂਦੇ, ਮਹਾਰਾਜ ਦਿੰਦੇ ਨੇ ਕੰਮ ਸਾਨੂੰ। ਬਾਕੀ ਜਿਹੜੀ ਸੇਵਾਵਾਂ ਨੇ ਮੇਨ ਹੁਣ ਦਸਤਾਰ ਦੀ ਸਿਖਲਾਈ ਦੇ ਕੈਂਪ ਚੱਲ ਰਹੇ ਨੇ। ਪਹਿਲਾਂ ਪੰਜਾਬ ਪੱਧਰ ਤੇ ਚੱਲਦੇ ਸੀਗੇ, ਹੁਣ ਪੰਜਾਬ ਪੱਧਰ ਤੋਂ ਥੋੜ੍ਹਾ ਜਿਹਾ ਮੈਂ ਮੈਂ ਨਹੀਂ ਜਾ ਪਾਉਂਦਾ ਕਿਉਂਕਿ ਘਰ-ਬਾਰ ਪਰਿਵਾਰ ਕਰਕੇ, ਤੇ ਅਦਰਵਾਈਜ਼ ਬਾਹਰ ਕੈਂਪ ਲੱਗਦੇ ਨੇ ਹਲੇ ਵੀ।
ਅੱਛਾ ਜੀ। ਹੂੰ
ਜਿਹੜੇ ਸਿੰਘਾਂ ਨੂੰ ਮੈਂ ਤਿਆਰ ਕੀਤਾ ਹੋਇਆ ਪਿੰਡਾਂ ਦੇ ਵਿੱਚ, ਉਹ ਸੇਵਾਵਾਂ ਕਰ ਰਹੇ ਨੇ। ਤੇ ਦੂਜਾ, ਹਾਂਜੀ,
ਸੋ ਹੂੰ ਸੋ ਤੁਸੀਂ ਦੇਖੋ ਦਰਸ਼ਕੋ ਕਿ ਦੋ ਹਜ਼ਾਰ ਦਸ ਚ ਇਹਨਾਂ ਨੂੰ ਮਹਾਰਾਜ ਸਿੱਖੀ ਬਖਸ਼ੀ, ਅੰਮ੍ਰਿਤ ਦੀ ਦਾਤ ਬਖਸ਼ੀ। ਅੱਜ ਉਹੀ ਨੌਜਵਾਨ ਜੋ ਹਿੰਦੂ ਪਰਿਵਾਰ ਦਾ ਸੀਗਾ, ਅੱਜ ਸਾਡੇ ਬੱਚਿਆਂ ਨੂੰ ਦਸਤਾਰ ਬੰਨਣੀ ਸਿਖਾ ਰਿਹਾ। ਕਿੰਨਾ ਵੱਡਾ ਉਪਰਾਲਾ ਇਹ ਕਰ ਰਹੇ ਆ। ਅ, ਹਾਂਜੀ।
ਦਸਤਾਰ ਦੇ ਕੈਂਪ ਦੇ ਨਾਲ ਨਾਲ ਮਹਾਰਾਜ ਨੇ ਕਿਰਪਾ ਕੀਤੀ ਉਸੇ ਉਹਨਾਂ ਸਾਲਾਂ ਦੇ ਵਿੱਚ ਡਿਜ਼ਾਸਟਰ ਜਿੰਨੇ ਵੀ ਆਏ ਨੇ ਹਲੇ ਤੱਕ, ਹਨਾ, ਕਸ਼ਮੀਰ ਦਾ, ਨੇਪਾਲ, ਬੰਗਲਾਦੇਸ਼, ਰੋਹਿੰਗੀਆਂ ਦਾ ਹੋਇਆ ਸੀਗਾ। ਫਿਰ ਮੇਰੀ ਆਰਗੇਨਾਈਜੇਸ਼ਨਾਂ ਜਿਹੜੀਆਂ ਨੇ ਹੋਰ ਬਣੀਆਂ ਬਾਹਰਲੀਆਂ, ਹਨਾ, ਭਰਾ ਨੇ ਆਪਣੇ ਜਿਹੜੇ ਬਾਹਰ ਗਏ, ਉਹਨਾਂ ਨੇ ਸਾਨੂੰ ਮੈਨੂੰ ਡਿਜ਼ਾਸਟਰ ਮੈਨੇਜਮੈਂਟ ਕੋਆਰਡੀਨੇਟਰ ਕ੍ਰੀਏਟ ਕਰਤਾ, ਜਿੱਥੇ ਜਿੱਥੇ ਤੂਫਾਨ ਆਉਣਾ, ਕੁਛ ਆਉਣਾ, ਤੇ ਮੈਂ ਉੱਥੇ ਜਾ ਕੇ ਪ੍ਰਬੰਧ ਕਰਨੇ, ਲੋਕਾਂ ਦੀ ਮਦਦ ਕਰਨੀ, ਇਹ ਵੀ ਸੇਵਾ ਮਹਾਰਾਜ ਨੇ ਦਿੱਤੀ। ਹੁਣ ਫਿਲਹਾਲ ਅਸੀਂ ਜੋ ਕਰ ਰਹੇ ਹਾਂ, ਮੇਨ ਜੋ ਪ੍ਰੋਜੈਕਟ ਹੈ ਉਹ ਹੈਗਾ ਸਿਕਲੀਗਰਾਂ ਦਾ।
ਅੱਛਾ ਜੀ।
ਇਸ ਕੈਂਪਾਂ ਦੇ ਦੌਰਾਨ ਪੰਜਾਬ ਦੇ ਹੋਰ ਛੱਤੀਸਗੜ੍ਹ ਜਾਣ ਦੇ, ਮਤਲਬ ਜਿੱਥੇ ਜਿੱਥੇ ਵੀ ਮਹਾਰਾਜ ਨੇ ਭੇਜਿਆ, ਇੰਡੀਆ ਤੱਕ ਅਸੀਂ ਕੈਂਪ ਲਾਉਣ ਗਏ ਜੰਮੂ ਤੱਕ, ਤੇ ਐਮਪੀ ਜਾਣ ਦਾ ਮੌਕਾ ਮਿਲਿਆ ਮੈਨੂੰ, ਮੱਧ ਪ੍ਰਦੇਸ਼ ਸਿਕਲੀਗਰ।
ਸਿੱਖ ਲਈ ਸਿੱਖ। ਸਿੱਖ ਲਈ ਸਿੱਖ। ਹੂੰ
ਤੇ ਫਿਰ ਸਿਕਲੀਗਰ ਸਿੱਖਾਂ ਦੇ ਜਦੋਂ ਇੱਕ ਵਾਰੀ ਗਏ ਦੋ ਹਜ਼ਾਰ ਸਤਾਰਾਂ ਦੇ ਵਿਚਕਾਰ, ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਰਾਬਤਾ ਰੱਖਿਆ, ਉਹਨਾਂ ਨੂੰ ਉਹਨਾਂ ਨੂੰ ਕੈਂਪ ਦੁਬਾਰਾ ਲਾਉਂਦੇ ਰਹੇ ਪਿੰਡਾਂ 'ਚ। ਹੁਣ ਅਸੀਂ ਇੱਕ ਚੀਜ਼ ਸ਼ੁਰੂ ਕੀਤੀ ਹੋਈ ਆ, ਲੋਹਗੜ੍ਹ ਫਾਊਂਡੇਸ਼ਨ ਬਣਾਈ ਆ ਉਹਨਾਂ ਦੇ ਨਾਮ ਤੋਂ ਹੀ।
ਹੂੰ ਹੂੰ
ਲੋਹਗੜ੍ਹ ਕਿਲ੍ਹੇ ਦੇ ਵਿੱਚ ਹੀ ਮਹਾਰਾਜ ਨੇ ਇਹਨਾਂ ਨੂੰ ਸ਼ਸਤਰ ਲਾਉਣ ਬਣਾਉਣ ਲਈ ਬਿਠਾਇਆ ਸੀ, ਉਹਨਾਂ ਦੇ ਨਾਂ ਤੇ ਅਸੀਂ ਇਹ ਸੰਸਥਾ ਬਣਾਈ ਆ।
ਹੂੰ ਹੂੰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਇਹ ਸੌ ਸੌ ਸਾਲ ਹੋ ਗਏ ਨੇ ਇਹਨਾਂ ਲੋਕਾਂ ਨੂੰ ਇਹਨਾਂ ਪਿੰਡਾਂ 'ਚ ਰਹਿੰਦੇ ਆ, ਇਹ ਕਦੇ ਪੰਜਾਬ 'ਚ ਦੇ ਆਏ ਨਹੀਂ।
ਹੂੰ
ਇਹਨਾਂ ਦੀ ਛੇ ਛੇ ਜਨਰੇਸ਼ਨ, ਛੇ ਛੇ ਪੀੜ੍ਹੀਆਂ ਜਿਹੜੀਆਂ ਨੇ ਉਹ ਕਦੇ ਪੰਜਾਬ ਨਹੀਂ ਪਹੁੰਚੀਆਂ।
ਹੂੰ ਸੁਣਨ ਚ ਆਇਆ ਸੀਗਾ ਜਤਿਨ ਜੀ, ਇਹ ਸਿਕਲੀਗਰ ਸਿੱਖ ਜਿਹੜੀ ਬਰਾਦਰੀ ਹੈ ਜਿਹੜੀ ਹੈ ਤਾਂ ਚਲੋ ਆਪਣੇ ਸਿੱਖ ਹੈ ਆਪਣੇ, ਇਹ ਪਿਛਲੇ ਸਮੇਂ ਦੌਰਾਨ ਦਰਬਾਰ ਸਾਹਿਬ ਆਏ ਸੀ, ਬਹੁਤ ਅ, ਬੜਾ ਵੱਡਾ ਮੌਕਾ ਮਿਲਿਆ ਇਹਨਾਂ ਨੂੰ ਮਿਲਿਆ ਸੀ ਦਰਬਾਰ ਸਾਹਿਬ ਦਰਸ਼ਨ ਕਰਨ ਦਾ। ਤੁਹਾਨੂੰ ਕੀ ਲੱਗਦਾ, ਇਹ ਵੀ ਗੱਲ ਪਿੱਛੇ ਕਾਫੀ ਜ਼ਿਆਦਾ ਲੋਕਾਂ 'ਚ ਚਰਚਾ 'ਚ ਚੱਲੀ ਸੀ ਕਿ ਐਸਜੀਪੀਸੀ ਵੱਲੋਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਮਿਲਦੀ ਸਿਕਲੀਗਰ ਸਿੱਖਾਂ ਨੂੰ?
ਅਹ ਵੇਖੋ, ਪਤਾ ਕੀ ਹੁੰਦਾ, ਜਿਵੇਂ ਇੱਕ ਪ੍ਰਬੰਧਕੀ ਢਾਂਚਾ ਹੈਗਾ, ਪ੍ਰਬੰਧਕੀ ਢਾਂਚੇ ਦੇ ਵਿੱਚ ਪਹਿਲਾਂ ਹੀ ਪ੍ਰਬੰਧ ਨੂੰ ਸੰਭਾਲਣ ਲਈ ਬੜੀ ਚੀਜ਼ਾਂ ਹੁੰਦੀਆਂ ਨੇ, ਤੇ ਇੰਨਾ ਵੱਡਾ ਪਸਾਰਾ ਹੋ ਚੁੱਕਿਆ ਆਪਣੇ ਪੰਥ ਦੇ ਵਿੱਚ, ਹਨਾ, ਸ਼੍ਰੋਮਣੀ ਕਮੇਟੀ ਦਾ ਜਾਂ ਉਹਨਾਂ ਦੇ ਕਾਰਜਾਂ ਦਾ, ਉਹ ਪਹਿਲਾਂ ਹੀ ਉਲਝੇ ਹੁੰਦੇ ਨੇ। ਤੁਸੀਂ ਕੋਈ ਵੀ ਸਿੱਖ ਜਾ ਕੇ ਉਹਨਾਂ ਨਾਲ ਜੇ ਕੋਈ ਸਾਂਝ ਪਾਵੇ ਕਿਸੇ ਪ੍ਰਕਾਰ ਦੀ, ਉਹ ਬੌਲਾ ਜਿਹਾ ਕਰ ਜਾਂਦੇ ਗੱਲ ਨੂੰ, ਨਹੀਂ ਕਰ ਪਾਉਂਦੇ, ਹਨਾ, ਇੰਪੋਰਟੈਂਸ ਨਹੀਂ ਦੇ ਪਾਉਂਦੇ ਜਦ ਤੱਕ ਕੋਈ ਉੱਪਰੋਂ ਨਾ ਗੱਲ ਆਵੇ। ਉੱਪਰੋਂ ਮੀਨਸ ਕਿ ਵੀ ਉਹਨਾਂ ਦੀ ਕੋਈ ਪ੍ਰਾਇਓਰਟੀ ਦਾ ਬੰਦਾ ਉਹਨਾਂ ਨੂੰ ਨਾ ਇਹ ਗੱਲ ਲੱਗੇ। ਬਾਕੀ ਅਸੀਂ ਕੋਸ਼ਿਸ਼ ਜਿਵੇਂ ਕੀਤੀ ਆ, ਹੁਣ ਸਾਡੇ ਨਾਲ ਐਸਜੀਪੀਸੀ ਸਾਨੂੰ ਸਪੋਰਟ ਕਰਦੀ ਆ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਿਕਲੀਗਰਾਂ ਦੇ ਪੂਰੇ ਪਿੰਡ ਪਰਿਵਾਰ ਇਕੱਠੇ ਹੋ ਕੇ ਉਹਨਾਂ ਨੂੰ ਅਸੀਂ ਪੰਜਾਬ ਦੇ ਦਰਸ਼ਨ ਕਰਾਉਣੇ।
ਹੂੰ ਹੂੰ
ਅਸੀਂ ਦਸ ਦਿਨ ਉਹਨਾਂ ਨੂੰ ਅਸੀਂ ਪੰਜਾਬ 'ਚ ਰੱਖਦੇ ਹਾਂ, ਦਰਬਾਰ ਸਾਹਿਬ ਉਹਨਾਂ ਨੂੰ ਦੋ ਦਿਨ ਰੱਖ ਕੇ ਮੁੜ ਕੇ ਦਰਬਾਰ ਸਾਹਿਬ ਦੇ ਸਰਾਊਂਡਿੰਗ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਦੇ ਦਰਸ਼ਨ ਹੁੰਦੇ ਨੇ।
ਹੂੰ ਹੂੰ
ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲੇ ਜਿਹੜੇ ਨੇ ਉਹ ਸਾਡੇ ਨਾਲ ਹੋ ਕੇ ਇਹ ਸਾਰੇ ਪ੍ਰਬੰਧ ਨੂੰ ਨਾਲ ਸੰਭਾਲਦੇ ਨੇ ਕਿ ਪ੍ਰਚਾਰ ਦੀ ਸੇਵਾ ਤੋਂ ਲੈ ਕੇ ਜਿਹੜਾ ਆਰਗੇਨਾਈਜ਼ ਕਰਨਾ, ਵੈਲ ਇਤਿਹਾਸ ਨੂੰ ਕਿੱਦਾਂ ਕਿੱਦਾਂ ਸੁਣਾਉਣਾ, ਉਹ ਵੀਰ ਜੀ ਦੀ ਸਾਰੀ ਪਲੈਨਿੰਗ ਹੁੰਦੀ ਆ। ਸੋ ਭਾਈ ਸਾਹਿਬ ਸਾਡੇ ਨਾਲ ਹੋ ਕੇ ਅੰਮ੍ਰਿਤਸਰ ਦਾ ਇਲਾਕਾ, ਅਨੰਦਪੁਰ ਸਾਹਿਬ ਦਾ ਇਲਾਕਾ ਸਾਰਾ, ਫਿਰ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਸਾਰਿਆਂ ਨੂੰ ਇਤਿਹਾਸ ਦੱਸ ਦੇਣਾ ਅੱਜ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਪੂਰੀ ਮਿਹਨਤ ਨਾਲ ਕਿ ਵੀ ਇਹਨਾਂ ਨੂੰ ਸਮਝ ਆਵੇ, ਇਹ ਦਰਸ਼ਨ ਕਰਨ ਤੇ ਆਪਣੇ ਸਿੱਖਾਂ ਨਾਲ ਮਿਲਣ ਪੰਜਾਬ 'ਚ, ਇਹਨਾਂ ਨੂੰ ਪਤਾ ਲੱਗੇ ਕਿ ਇਹ ਇਹਨਾਂ ਦਾ ਘਰ ਆ। ਜੇ ਸੌ ਸਾਲ ਪਹਿਲਾਂ ਇਹ ਚਲੇ ਗਏ ਸੀ ਉਧਰ ਨੂੰ, ਤੇ ਇਹਨਾਂ ਨੂੰ ਪਤਾ ਹੈ ਕਿ ਵਾਪਸ ਅਗਰ ਕਿਤੇ ਜਾਣਾ ਤਾਂ ਪੰਜਾਬ 'ਚ ਹੀ ਆਉਣਾ, ਇਹੀ ਘਰ ਘਰ ਹੈ ਸਾਡਾ। ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਉੱਥੇ ਕਾਰੋਬਾਰ ਦੀ ਪ੍ਰੋਬਲਮ ਹੈ ਇਹਨਾਂ ਨੂੰ, ਇੱਥੇ ਪੰਜਾਬ 'ਚ ਆਪਣੇ ਸਾਰੇ ਪਰਿਵਾਰ ਬਾਹਰ ਜਾਈ ਜਾਂਦੇ ਨੇ, ਹਨਾ, ਉੱਥੇ ਉਹਨਾਂ ਦੀਆਂ ਜ਼ਮੀਨਾਂ ਖਾਲੀ ਆ, ਘਰ ਖਾਲੀ ਨੇ, ਹਨਾ, ਕਾਰੋਬਾਰ ਨਹੀਂ ਹੈਗਾ ਪਿੱਛੇ ਸੰਭਾਲਣ ਨੂੰ। ਅਸੀਂ ਕੋਸ਼ਿਸ਼ ਕਰਦੇ ਇਹਨਾਂ ਨੂੰ ਬੁਲਾਉਣ ਦੀ ਕਿ ਤੁਸੀਂ ਆਓ ਇੱਥੇ, ਅਸੀਂ ਤੁਹਾਡੇ ਬੱਚੇ ਨੂੰ ਪੜ੍ਹਾਉਂਦੇ ਆ ਪਹਿਲਾਂ ਤੇ ਉਸ ਤੋਂ ਤੁਹਾਨੂੰ ਸੈੱਟ ਵੀ ਕਰ ਦਾਂਗੇ। ਇਹ ਕੋਸ਼ਿਸ਼ ਚੱਲ ਰਹੀ ਹੈ ਸਾਡੀ, ਆਉਣ ਵਾਲੇ ਟਾਈਮ 'ਚ ਪ੍ਰੋਜੈਕਟ ਨੇ, ਪਰ ਫਿਲਹਾਲ ਸਾਡੇ ਅਸੀਂ ਘੱਟੋ ਘੱਟ ਪੰਜ ਯਾਤਰਾ ਕਰਾ ਚੁੱਕੇ ਹਾਂ, ਪੰਜ ਪਿੰਡ ਨੂੰ ਅਸੀਂ ਇੱਥੇ ਲਿਆ ਕੇ ਦਰਸ਼ਨ ਕਰਾ ਚੁੱਕੇ ਹਾਂ। ਤੇ ਆਉਣ ਵਾਲੇ ਦਿਨਾਂ 'ਚ ਗ੍ਰੰਥੀ ਸਿੰਘਾਂ ਦਾ ਪੂਰਾ ਜਥਾ ਆਉਣਾ, ਪੂਰੇ ਮੱਧ ਪ੍ਰਦੇਸ਼ ਦੇ ਜਿੰਨੇ ਗ੍ਰੰਥੀ ਸਿੰਘ ਨੇ ਸਿੱਕਲੀਗਰ ਜਿਹੜੇ ਉੱਥੇ ਸੇਵਾ ਕਰਦੇ ਨੇ ਗੁਰੂ ਘਰ 'ਚ, ਅਸੀਂ ਉਹਨਾਂ ਨੂੰ ਵੀ ਟ੍ਰੇਨਡ ਕਰ ਰਹੇ ਹਾਂ, ਉਹਨਾਂ ਨੂੰ ਟ੍ਰੇਨਡ ਕਰ ਰਹੇ ਹਾਂ। ਹਰ ਸਾਲ ਇੱਥੇ ਬੁਲਾਉਂਦੇ ਹਾਂ, ਹੋਲੇ ਮਹੱਲੇ ਤੇ ਬੁਲਾਉਂਦੇ ਹਾਂ, ਉਸ ਤੋਂ ਇਲਾਵਾ ਵੀ ਜੇ ਲੋੜ ਪੈਂਦੀ ਤਾਂ ਇੱਕ ਕੈਂਪ ਹੋਰ ਲਾਉਂਦੇ ਹਾਂ ਉਹਨਾਂ ਲਈ। ਹੋਲੇ ਮਹੱਲੇ ਤੇ ਉਹਨਾਂ ਨੂੰ ਦਰਸ਼ਨ ਕਰਾਉਂਦੇ ਆ ਖਾਲਸੇ ਦੇ, ਸਾਰੇ ਪੰਥ ਨਾਲ ਮਿਲਾਉਂਦੇ ਆ, ਆਪਣੀ ਸੰਸਥਾਵਾਂ ਨਾਲ ਮਿਲਾਉਂਦੇ ਆ ਕਿ ਵੀ ਉਹ ਜਾਣੂ ਹੋਣ ਆਪਣੇ ਨਾਲ, ਉਹ ਪਰਿਵਾਰ ਜੁੜਿਆ ਰਹੇ। ਗ੍ਰੰਥੀ ਸਿੰਘਾਂ ਨੂੰ ਮਿਲਾਉਣ ਦਾ ਮਕਸਦ ਇਹ ਹੁੰਦਾ ਕਿ ਉਹ ਉਹਨਾਂ 'ਚ ਮਹਿਸੂਸ ਹੋਵੇ ਕਿ ਹਾਂ ਅਸੀਂ ਆਪਣੇ ਪੰਥ ਦੇ ਹਿੱਸੇ ਹਾਂ, ਅਸੀਂ ਮਾਣ ਮਹਿਸੂਸ ਕਰ ਸਕੀਏ, ਮਾਣ ਕਰਾਉਂਦੇ ਹਾਂ ਅਸੀਂ ਸਾਡੀ। ਸੋ ਇਹ ਲੋਹਗੜ੍ਹ ਫਾਊਂਡੇਸ਼ਨ ਦਾ ਕੰਮ ਰਹਿੰਦਾ, ਕੈਂਪ ਲਗਾਉਣੇ, ਉਹਨਾਂ ਨੂੰ ਐਜੂਕੇਟ ਵੱਲ ਤੋਰਨਾ ਤੇ ਉਹਨਾਂ ਨੂੰ ਇਤਿਹਾਸ ਦੇ ਨਾਲ ਪੰਜਾਬ 'ਚ ਲਿਆ ਕੇ ਜੋੜਨਾ।
ਸੋ ਅ, ਕਈ ਵਾਰ ਕੀ ਹੁੰਦਾ ਜੀ, ਜਦੋਂ ਕਿਸੇ ਇਨਸਾਨ ਨੂੰ ਦੁਬਾਰਾ ਸਿੱਖੀ ਮਿਲਦੀ ਹੈ, ਮੰਨ ਲਓ ਜਦੋਂ ਕੋਈ ਨੌਜਵਾਨ ਸਿੱਖੀ ਤੋਂ ਪਤਿਤ ਹੋ ਕੇ ਗਲਤ ਸੰਗਤ ਵਿੱਚ ਪੈ ਕੇ ਆਪਣਾ ਧਰਮ ਛੱਡ ਜਾਂਦਾ ਹੈ, ਔਰ ਕਈ ਵਾਰ ਜਿਵੇਂ ਅ, ਜਤਿਨ ਸਿੰਘ ਸਾਡੇ ਨਾਲ ਖੜੇ ਆ, ਜਿਵੇਂ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਦਸ ਤੋਂ ਬਾਅਦ ਇਹਨਾਂ ਨੇ ਸਿੱਖੀ ਸਰੂਪ 'ਚ ਸਿੱਖੀ ਸਰੂਪ ਇਹਨਾਂ ਨੂੰ ਹਾ- ਇਹਨਾਂ ਨੇ ਹਾਸਲ ਕੀਤਾ, ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਇਹ ਕੋਈ ਪੁਰਾਣੇ ਕਰਮ ਹੁੰਦੇ ਆ, ਤੁਹਾਡੀ ਤੁਹਾਡੀ ਪੁਰਾਣੀ ਕੋਈ ਭਗਤੀ ਹੁੰਦੀ ਹੈ ਕਿ ਮਹਾਰਾਜ ਨੇ ਤੁਹਾਨੂੰ ਆਪਣੇ ਸਥਾਨ ਤੇ ਲੈ ਕੇ ਆਉਣਾ ਹੁੰਦਾ। ਸੋ ਬਹੁਤ ਅੱਛੇ ਵਿਚਾਰ ਲੱਗੇ ਜਤਿਨ ਸਿੰਘ ਤੁਹਾਡਾ ਮਿਲ ਕੇ। ਅਹ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।